ਉਹ ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ ਨਾ ਵੀ ਪਹਿਲੇ ਥੱਪੜ 'ਚ ਤੈਨੂੰ ਬੇਹੋਸ਼ ਕਰਨਾ, ਵੀ ਤੂੰ ਕਿੱਥੇ little guy, little Indian guy.
ਅੱਛਾ, Little Indian guy.
ਮੈਂ ਕਿਹਾ ਕੋਈ ਗੱਲ ਨਹੀਂ, ਦੱਸਾਂਗੇ, ਕੱਲ੍ਹ ਨੂੰ ਦੱਸਾਂਗੇ। ਫੇਸ ਆਫ ਦੇ ਟਾਈਮ ਫਿਰ ਮੈਂ ਉਹਨੂੰ ਜ਼ਰੂਰ ਕਿਹਾ, ਗਲੂਸਕਾ ਨੂੰ, ਅਟੋਨੀ ਗਲੂਸਕਾ ਸੀ ਉਹਦਾ ਨਾਮ, ਤੇ ਮੈਂ ਉਹਨੂੰ ਕਿਹਾ ਵੀ ਬ੍ਰਦਰ ਰੈਡੀ ਟੂ ਸਲੀਪ।
ਹੂੰ
ਕਈ ਵਾਰ ਇੱਦਾਂ ਹੁੰਦਾ ਨਾ ਵੀ ਦੂਰ ਤੋਂ ਚੀਜ਼ ਕੁਛ ਹੋਰ ਲੱਗਦੀ ਹੁੰਦੀ ਹੈ, ਵਿੱਚ ਜਾ ਕੇ ਫਿਰ ਪਤਾ ਲੱਗਦਾ ਵੀ ਹਾਂ ਅਸੀਂ ਕਰਨ ਵਾਲੇ ਆ, ਇਹ ਸਾਡੇ ਲਈ ਉਹ ਬਣੀ ਹੈ। ਉੱਥੇ ਵੀ ਕਮੈਂਟੇਟਰਸ ਨੇ ਬੋਲਿਆ ਕਿ ਇਹ ਬੰਦਾ ਪਾਵਰ ਸਲੈਪ ਲਈ ਹੀ ਬਣਿਆ। ਮੈਨੂੰ ਇੰਸਪਾਇਰ ਇਸ ਚੀਜ਼ ਲਈ ਕਰਦੀ ਹੈ ਚਮਕੌਰ ਸਾਹਿਬ ਦੀ ਬੈਟਲ, ਦਸ ਲੱਖ ਨਾਲ ਜਿੱਥੇ ਚਾਲੀ ਸਿੱਖ ਲੜੇ ਨੇ, ਉਹਦੇ ਤੋਂ ਮੋਟੀਵੇਸ਼ਨ ਮਿਲਦੀ ਹੈ।
ਹੂੰ
ਜਨਮ ਮੇਰਾ ਚਮਕੌਰ ਸਾਹਿਬ ਦਾ ਹੀ ਹੈ। ਸੋ ਵਾਰੀਅਰ ਸਟੇਟ ਤੋਂ ਆਉਂਦੇ ਹਾਂ ਜੀ ਆਪਾਂ, ਪੰਜਾਬ ਵਾਰੀਅਰ ਸਟੇਟ ਹੈ। ਕੰਬੈਟ ਸਪੋਰਟਸ ਨੇ ਕਿਸੇ ਨੇ ਵੀ ਸਾਡੀ ਨਿਊਜ਼ ਨਹੀਂ ਸੀ ਲਾਈ ਜਦ ਤੱਕ ਮੈਂ ਜਿੱਤ ਨਹੀਂ ਗਿਆ, ਸਿੱਧੀ ਯੂ ਐਫ ਸੀ ਵਾਲੇ ਨੇ ਲਾਈ ਹੈ।
ਹੂੰ
ਤਾਂ ਕਿਉਂ? ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਸੀਗਾ ਵੀ ਅਸੀਂ ਜਿੱਤ ਜਾਂਗੇ। ਡੈਨਾ ਵਾਈਟ ਮੇਰੇ ਸਾਹਮਣੇ ਬੈਠਾ ਸੀ, ਉਹਦੇ ਸਾਹਮਣੇ ਥਾਪੀਆਂ ਮਾਰੀਆਂ, ਭੰਗੜਾ ਵੀ ਉਹਦੇ ਸਾਹਮਣੇ ਪਾਇਆ ਤੇ ਉਹਦੇ ਬਾਅਦ ਉਹਨੂੰ ਲਵ you ਵੀ ਕਿਹਾ ਤੇ ਮੈਂ ਉਹਨੂੰ ਕਿਹਾ ਕਿ ਡ੍ਰੀਮ ਕਮਸ ਟਰੂ ਟੁਡੇ।
ਹਾਂ, ਅੱਛਾ।
ਤਾਂ ਉਹਨੇ ਮੈਨੂੰ ਪੁੱਛਿਆ ਜਦੇ ਕਿ Tiger, where you from in India? ਮੈਂ ਕਿਹਾ ਮੈਂ ਪੰਜਾਬ ਤੋਂ ਆਇਆ। ਹਾਂਜੀ
ਤੁਹਾਡੀ ਵਾਈਫ ਨੇ ਤੁਹਾਡੇ ਸੱਟਾਂ ਦੇਖੀਆਂ ਹੋਣੀਆਂ, ਆਮ ਸ਼ੋਰ ਖੁਸ਼ੀ ਵੀ ਹੋਣੀ ਹੈ, ਬਟ ਫਿਕਰ ਬਹੁਤ ਹੋਣੀ ਹੈ ਕਿ ਮੇਰੇ ਹਸਬੈਂਡ ਕਿਹੜੀ ਸਪੋਰਟ ਖੇਡਦੇ ਪਏ ਨੇ।
ਹਾਂਜੀ। ਨਹੀਂ ਜੀ, ਆਪਾਂ ਸਿੱਖ ਕੌਮ ਨਾਲ ਰਿਲੇਟਡ ਹੈ। ਸਾਡੀਆਂ ਧੀਆਂ ਭੈਣਾਂ ਨੂੰ ਗੁਰੂ ਸਾਹਿਬ ਨੇ ਬਹੁਤ ਵੱਡਾ ਮਾਣ ਬਖਸ਼ਿਆ, ਸਾਡੇ ਨਾਲੋਂ ਜ਼ਿਆਦਾ ਦਲੇਰ ਉਹ ਨੇ।
ਹੂੰ
ਜਦੋਂ ਘਰ ਆਇਆ ਤਾਂ ਉਹਨੇ ਕਿਹਾ ਉਹ ਨਹੀਂ ਨਹੀਂ ਕੁਛ ਨਹੀਂ ਹੈਗਾ ਜ਼ਿਆਦਾ, ਠੀਕ ਹੈ ਤੂੰ, ਹਾਂ ਫਿਰ ਕੀ ਹੋ ਗਿਆ, ਰੋਟੀ ਖਾਣੀ ਹੈ, ਕੋਈ ਨਹੀਂ, ਚਾਬਣੀ ਹੁੰਦੀ ਚੌਲ ਖਾ ਲੈ, ਹੈ ਨਾ, ਕੋਈ ਨਹੀਂ ਠੀਕ ਹੋ ਜਾਣਾ।
ਅੱਛਾ, ਠੀਕ ਹੈ, ਠੀਕ ਠੀਕ ਹੈ।
ਇਹ ਇਹ ਇਹੋ ਜਿਹਾ ਮਾਹੌਲ ਸੀ।
He just screamed to Dana White, I love you. He's playing to the crowd. You know, I think he knows he's going back to his hometown in India.
ਮੈਂ ਕੁਸ਼ਤੀ ਕਰਦਾ ਸੀ ਜੀ, ਕੁਸ਼ਤੀ ਦੇ ਵਿੱਚ ਮੇਰੇ ਲਿਗਾਮੈਂਟ 'ਤੇ ਸੱਟ ਲੱਗ ਗਈ ਸੀ ਲੋਕਡਾਊਨ 'ਚ, ਫਿਰ ਮੈਂ ਗੇਮ ਵੀ ਛੱਡਤੀ ਸੀ। ਬਟ ਉਸ ਤੋਂ ਬਾਅਦ ਅਗਰ ਮੈਨੂੰ ਕਿਸੇ ਨੇ ਦੁਬਾਰਾ ਬੂਸਟ ਕੀਤੀ ਹੈ ਮੇਰੀ ਐਨਰਜੀ ਕਿ ਤੂੰ ਨਹੀਂ ਗੇਮ ਨਹੀਂ ਛੱਡਣੀ, ਤਾਂ ਉਹ ਸਾਡੀ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਸੋਲਖੀਆਂ ਰੋਪੜ, ਉਹਨਾਂ ਦੀ ਸਾਰੀ ਮੈਨੇਜਮੈਂਟ, ਜਿਹਦੇ ਵਿੱਚ ਕਿ ਸਤਿਕਾਰਯੋਗ ਸੂਬਾ ਭੁਪਿੰਦਰ ਸਿੰਘ ਜੀ ਐਮ ਡੀ ਸਾਹਿਬ ਅਤੇ ਸਾਡੇ ਸਤਿਕਾਰਯੋਗ ਡਾਇਰੈਕਟਰ ਮੈਡਮ ਗੁਰਪ੍ਰੀਤ ਮਾਥੁਰ ਜੀ, ਜਿਨ੍ਹਾਂ ਦਾ ਫੇਸ ਅੱਸੀ ਪਰਸੈਂਟ ਮੇਰੇ ਮਾਤਾ ਮਾਤਾ ਜੀ ਨਾਲ ਵੀ ਮਿਲਦਾ।
ਚਰਚਾ ਛਿੜੀ ਹੈ ਤਾਂ ਦੂਰ ਤੱਕ ਜਾਵੇਗੀ, ਤੇ ਅੱਜ ਚਰਚਾ ਹੈ ਇੱਕ ਸਿੱਖ ਮੁੰਡੇ ਦੀ ਜਿਸ ਦੇ ਥੱਪੜ ਦੀ ਗੂੰਜ ਵੱਜਿਆ ਤੇ ਅਬੂ ਧਾਬੀ 'ਚ ਸੀਗਾ, ਪਰ ਇਹਦੀ ਗੂੰਜ ਪੰਜਾਬ ਤੱਕ ਸੁਣਾਈ ਦੇ ਰਹੀ ਹੈ। ਨਾਮ ਜੁਝਾਰ ਹੈ ਤੇ ਕੰਮ ਵੀ ਜੁਝਾਰ ਸਿੰਘ ਵਰਗੇ ਹੀ ਕੀਤੇ ਨੇ। ਸਾਡੇ ਨਾਲ ਇਸ ਵੇਲੇ ਦੁਬਈ ਵਿੱਚ ਪਾਵਰ ਸਲੈਪ ਚੈਂਪੀਅਨ ਦੀ ਫਾਈਟ ਦੇ ਵਿਜੇਤਾ, ਪਹਿਲੇ ਇੰਡੀਅਨ ਤੇ ਪਹਿਲੇ ਸਿੱਖ ਜੁਝਾਰ ਸਿੰਘ ਮੌਜੂਦ ਨੇ। ਜੁਝਾਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂਜੀ, ਸਭ ਤੋਂ ਪਹਿਲਾਂ ਗੁਰੂ ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਨਾਮ ਜੁਝਾਰ ਹੈ ਤੇ ਤੁਸੀਂ ਕੰਮ ਵੀ ਜੁਝਾਰ ਸਿੰਘ ਵਰਗੇ ਹੀ ਕੀਤੇ ਨੇ।
ਹਾਂਜੀ, ਮੋਟੀਵੇਸ਼ਨ ਮਿਲਦੀ ਹੈ ਜੀ ਇਸ ਇਸ ਚੀਜ਼ ਤੋਂ।
ਸਭ ਤੋਂ ਪਹਿਲਾਂ ਤਾਂ ਇਹ ਸਵਾਲ ਪੁੱਛਣਾ ਚਾਹਾਂਗਾ, ਸੱਟ ਲੱਗੀ ਹੈ, ਠੀਕ ਹੈ? ਕੋਈ ਮਤਲਬ ਮੇਜਰ ਇੰਜਰੀ ਤਾਂ ਨਹੀਂ ਹੈਗੀ?
ਨਹੀਂ, ਮਾਈਨਰ ਹੀ ਹੈ, ਮਾਈਨਰ ਫ੍ਰੈਕਚਰ ਹੈ ਥੋੜ੍ਹਾ ਜਿਹਾ, ਤੇ ਉਹਨੇ ਫਾਊਲ ਮਾਰਿਆ ਸੀ, ਉਸ ਕਰਕੇ ਹੋ ਗਿਆ, ਨਹੀਂ ਤਾਂ ਐਵਰੀਥਿੰਗ ਓਕੇ, ਕੋਈ ਇਸ਼ੂ ਨਹੀਂ ਹੈਗਾ।
ਹਾਂ। ਤੇ ਕੀ ਇਨਸਪਾਇਰ ਕਰਦਾ ਇੱਕ ਪਲੇਅਰ ਨੂੰ? ਕਿਉਂਕਿ ਆਈ ਅੰਡਰਸਟੈਂਡ ਕਿ ਜਿਹੜੀਆਂ ਹੋਰ ਸਪੋਰਟਸ ਨੇ, ਉਹਨਾਂ ਵਿੱਚ ਰਿਸਕ ਬਹੁਤ ਘੱਟ ਹੈ। ਫਾਈਟਿੰਗ ਹੈਗੀ ਹੈ, ਅਸੀਂ ਛੋਟੇ ਹੁੰਦੇ ਤੋਂ ਡਬਲਿਊ ਡਬਲਿਊ ਈ ਦੇਖਦੇ ਰਹੇ ਹਾਂ, ਐਮ ਐਮ ਏ ਵੀ ਪਿਛਲੇ ਕੁਝ ਸਾਲਾਂ ਤੋਂ ਆਈ ਹੈ, ਬਟ ਉਹ ਇੱਕ ਕੰਬੈਟ ਸਪੋਰਟ ਵਿੱਚ ਬੰਦੇ ਦੀ ਜਾਨ ਤੱਕ ਅਸੀਂ ਸੁਣਿਆ ਕਿ ਕਈ ਵਾਰ ਗਈ ਹੈ ਜਾਂ ਇੱਦਾਂ ਦੀ ਮੇਜਰ ਇੰਜਰੀ ਵੀ ਹੋਈ ਹੈ ਕਿ ਫਿਰ ਕਦੇ ਨਹੀਂ ਰਿਕਵਰ ਕਰ ਪਾਏ। ਤੇ ਫਿਰ ਕੀ ਇਨਸਪਾਇਰ ਕਰਦਾ ਇੱਕ ਪਲੇਅਰ ਨੂੰ ਇਸ ਸਪੋਰਟਸ ਵੱਲ ਜਾਣ ਲਈ?
ਦੇਖੋ ਜੀ, ਮੈਨੂੰ ਇੰਸਪਾਇਰ ਇਸ ਚੀਜ਼ ਲਈ ਕਰਦੀ ਹੈ ਚਮਕੌਰ ਸਾਹਿਬ ਦੀ ਬੈਟਲ ਦਸ ਲੱਖ ਨਾਲ ਜਿੱਥੇ ਚਾਲੀ ਸਿੱਖ ਲੜੇ ਨੇ, ਉਹਦੇ ਤੋਂ ਮੋਟੀਵੇਸ਼ਨ ਮਿਲਦੀ ਹੈ।
ਹੂੰ
ਜਨਮ ਮੇਰਾ ਚਮਕੌਰ ਸਾਹਿਬ ਦਾ ਹੀ ਹੈ, ਸੋ ਵਾਰੀਅਰ ਸਟੇਟ ਤੋਂ ਆਉਂਦੇ ਹਾਂ ਜੀ ਆਪਾਂ, ਪੰਜਾਬ ਵਾਰੀਅਰ ਸਟੇਟ ਹੈ, ਤਾਂ ਇਸ ਲਈ ਆਪਣੇ ਜੀਨਸ ਦੇ ਵਿੱਚ ਹੈ ਜੀ ਇਹ। ਤਾਂ ਕੋਈ ਇੱਦਾਂ ਨਹੀਂ ਸੀਗਾ ਵੀ ਕਿਸੇ ਨੇ ਅਲੱਗ ਤੋਂ ਮੈਂ ਇਹਦੇ ਲਈ ਕੁਛ ਰੈਡੀ ਕਰਿਆ ਹੋਵੇ, ਵੀ ਅਲੱਗ ਤੋਂ ਕੁਛ ਕੀਤਾ ਹੋਵੇ, ਬਸ ਵਾਰੀਅਰ ਸਟੇਟ ਹੋਣ ਕਰਕੇ, ਆਪਣੇ ਜੀਨਸ ਦੇ ਵਿੱਚ ਹੋਣ ਕਰਕੇ ਹੀ ਇੱਧਰ ਨੂੰ ਗਿਆ ਜੀ ਮੈਂ।
I think ਉਹ ਵਾਰੀਅਰ ਸਟੇਟ ਦੇ ਨਾਲ ਨਾਲ ਇੱਕ ਥੋੜਾ ਖੁਸ਼ਦਿਲੀ ਵੀ ਹੈਗੀ ਹੈ, ਉਹ ਜਿਹੜੀ ਫਾਈਟ ਬਾਊਟ ਜਿੱਤਣ ਤੋਂ ਬਾਅਦ ਜਿਹੜੀ ਸਟੇਜ ਤੇ ਨਜ਼ਰ ਵੀ ਆਈ ਹੈ, ਚਾਹੇ ਉਹ ਸਿੱਧੂ ਮੂਸੇਵਾਲੇ ਦੀ ਥਾਪੀ ਹੋਵੇ ਜਾਂ ਭੰਗੜਾ ਪਾਉਣਾ ਹੋਵੇ।
ਹਾਂ ਹਾਂਜੀ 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 ਬਿਲਕੁਲ। ਪੰਜਾਬੀ ਜਦੋਂ ਵੀ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨੇ ਤਾਂ ਭੰਗੜੇ ਨਾਲ ਹੀ ਕਰਦੇ ਨੇ, ਨੱਚ ਕੇ ਹੀ ਕਰਦੇ ਨੇ, ਹੈ ਨਾ ਜੀ। ਤਾਂ ਫਿਰ ਅਗਰ ਅਸੀਂ ਭੰਗੜਾ ਨਾ ਪਾਉਂਦੇ ਤੇ ਥਾਪੀ ਨਾ ਮਾਰਦੇ, ਉਹਨਾਂ ਨੂੰ ਪਤਾ ਕਿੱਦਾਂ ਲੱਗਦਾ ਵੀ ਪੰਜਾਬੀ ਆ ਗਏ ਆ।
ਪੰਜਾਬੀ ਆਏ ਨੇ।
ਹਾਂਜੀ
ਉਹੀ ਗੱਲ ਨਾ, ਜਿਵੇਂ ਅਸੀਂ ਕੱਲ ਦਿਲਜੀਤ ਬਾਈ ਦਾ ਸ਼ੋਅ ਦੀ ਕੁਝ ਵੀਡੀਓ ਦੇਖ ਰਹੇ ਸੀਗੇ, ਕਹਿੰਦੇ ਅਸੀਂ ਪੰਜਾਬੀ ਭਾਸ਼ਾ ਨੂੰ ਦੁਨੀਆ ਦੀ ਹਰ ਸਟੇਜ ਤੇ ਲੈ ਕੇ ਜਾਣਾ ਚਾਹੁੰਦੇ ਹਾਂ।
ਹਾਂਜੀ
ਤੇ ਫਿਰ ਮੈਨੂੰ ਲੱਗਦਾ ਤੁਹਾਡੇ ਹਿੱਸੇ ਵੀ ਵਾਹਿਗੁਰੂ ਨੇ ਸ਼ਾਇਦ ਇਹ ਸੇਵਾ ਲਾਤੀ ਹੈ ਕਿ ਬੀਇੰਗ ਅ ਪੰਜਾਬੀ, ਉਹ ਵੀ ਸਾਬਤ ਸੂਰਤ ਸਿੱਖ ਹੋਣ ਦੇ ਨਾਤੇ ਤੁਸੀਂ ਇੱਦਾਂ ਦੀ ਗੇਮ ਨੂੰ ਇੰਡੀਆ ਵਿੱਚ ਸਭ ਤੋਂ ਪਹਿਲਾਂ ਸਟਾਰਟ ਕਰ ਰਹੇ ਹੋ ਜਾਂ ਇੰਡੀਆ ਦਾ ਨਾਮ ਤੁਹਾਡੇ ਨਾਲ ਨਾਲ ਜੁੜਦਾ ਪਿਆ।
ਹਾਂਜੀ ਬਿਲਕੁਲ ਜੀ। ਜਿੱਥੇ ਭੰਗੜੇ ਦੀ ਗੱਲ ਸੀਗੀ, ਥਾਪੀ ਦੀ ਗੱਲ ਸੀਗੀ, ਸਾਰਾ ਕੁਛ ਉਹਦੇ ਵਿੱਚ ਇੱਦਾਂ ਕਿ ਜਦੋਂ ਮੈਂ ਭੰਗੜਾ ਪਾਇਆ ਤਾਂ ਉੱਥੇ ਗੇ ਗੋਰੇ ਵੀ ਨੱਚੇ ਨੇ, ਗੋਰਿਆਂ ਦੇ ਨਾਲ ਸ਼ੇਖ ਵੀ ਨੱਚੇ ਨੇ, ਅਤੇ ਉੱਥੇ ਦੇ ਸ਼ੇਖ ਦੀ ਜਿਹੜੀ ਬੇਟੀ ਬੈਠੀ ਸੀਗੀ ਅਬੂ ਧਾਬੀ ਦੇ ਸ਼ੇਖ ਦੀ, ਉਹਨੇ ਵੀ ਭੰਗੜਾ ਪਾਇਆ ਅਤੇ ਉਹ ਵੀਡੀਓ ਉਹਨੇ ਸ਼ੇਅਰ ਵੀ ਕੀਤੀ ਹੈ ਇੰਸਟਾਗ੍ਰਾਮ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ, ਅਤੇ ਸਭ ਨੂੰ ਨਚਾਇਆ ਜੀ।
ਹੂੰ
ਅਤੇ ਵਾਹਿਗੁਰੂ ਨੇ ਜੇ ਸੇਵਾ ਲਾਈ ਹੈ ਤਾਂ ਜੀ ਉਹਨੂੰ ਪੂਰਾ ਵੀ ਕਰਾਂਗੇ ਜੀ।
ਤੇ ਹੁਣ ਮੈਂ ਉਸ ਫਾਈਟ ਦੀ ਜਦੋਂ ਵੀਡੀਓਜ਼ ਦੇਖ ਰਿਹਾ ਸੀਗਾ, ਇੱਕ ਥੱਪੜ ਮਾਰਨ ਲਈ ਤਾਂ ਬੰਦਾ ਕਹਿੰਦਾ ਜਿਗਰਾ ਚਾਹੀਦਾ, ਠੀਕ ਹੈ, ਬਟ ਥੱਪੜ ਖਾਣ ਲਈ ਵੀ ਆਪਣੇ ਆਪ ਨੂੰ ਮੈਂਟਲੀ ਉਸ ਹਿਸਾਬ ਨਾਲ ਬਣਾਉਣਾ ਪੈਂਦਾ, ਕਿਉਂਕਿ ਉੱਦਾਂ ਲੜਾਈ ਹੋਵੇ ਸਮਝ ਆਉਂਦਾ ਕਿ ਤੁਹਾਨੂੰ ਪਤਾ ਤੁਸੀਂ ਐਕਸਪੈਕਟਡ ਹੈਗੀਆਂ ਪੈਣੀ ਹੈ, ਬਟ ਤੁਸੀਂ ਇੱਕ ਸਰੈਂਡਰ ਕਰਕੇ ਥੱਪੜ ਕੋਈ ਕਿਸੇ ਕੋਲੋਂ ਖਾ ਰਿਹਾ, after all it's a sport, but ਫਿਰ ਵੀ ਮਾਈਂਡ ਨੂੰ ਬੰਦਾ ਕਿਵੇਂ ਪ੍ਰਿਪੇਅਰ ਕਰਦਾ?
ਹਾਂਜੀ ਹਾਂਜੀ ਹੂੰ ਹਾਂਜੀ ਬਿਲਕੁਲ ਜੀ। ਮਾਈਂਡ ਮਾਈਂਡ ਸੈਟ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਜੀਦਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਅਗਰ ਤੁਹਾਡੇ 'ਚ ਤੁਹਾਡਾ ਮਾਈਂਡ ਸੈਟ ਨਹੀਂ ਹੈਗਾ, ਜੀਦਾਰੀ ਨਹੀਂ ਹੈਗੀ, ਤਾਂ ਤੁਸੀਂ ਕਿਸੇ ਵੀ ਕੰਬੈਟ ਸਪੋਰਟਸ ਦੇ ਵਿੱਚ ਨਹੀਂ ਜਾ ਸਕਦੇ, ਚਾਹੇ ਉਹ ਕਰਾਟੇ ਆ, ਚਾਹੇ ਉਹ ਬਾਕਸਿੰਗ ਹੈ, ਚਾਹੇ ਕਿੱਕ ਬਾਕਸਿੰਗ, ਕੋਈ ਵੀ ਲਾ ਲਓ, ਤਾਂ ਤੁਸੀਂ ਨਹੀਂ ਜਾ ਸਕਦੇ।
ਹੂੰ
ਸਭ ਤੋਂ ਪਹਿਲਾਂ ਮਾਈਂਡ ਸੈਟ ਹੀ ਜ਼ਰੂਰੀ ਹੈ। ਬਾਕੀ ਕਈ ਵਾਰ ਇੱਦਾਂ ਹੁੰਦਾ ਨਾ ਵੀ ਦੂਰ ਤੋਂ ਚੀਜ਼ ਕੁਛ ਹੋਰ ਲੱਗਦੀ ਹੁੰਦੀ ਹੈ, ਵਿੱਚ ਜਾ ਕੇ ਫਿਰ ਪਤਾ ਲੱਗਦਾ ਵੀ ਹਾਂ ਅਸੀਂ ਕਰਨ ਵਾਲੇ ਆ। ਇਹ ਸਾਡੇ ਲਈ ਉਹ ਬਣੀ ਹੈ। ਉੱਥੇ ਵੀ ਕਮੈਂਟੇਟਰਸ ਨੇ ਬੋਲਿਆ ਕਿ ਇਹ ਬੰਦਾ ਪਾਵਰ ਸਲੈਪ ਲਈ ਹੀ ਬਣਿਆ।
ਹੂੰ
ਤਾਂ ਹੁਣ ਕਹਿ ਸਕਦੇ ਹਾਂ ਕਿ ਆਪਣੇ ਆਪ ਪਰਮਾਤਮਾ ਜਿੱਦਾਂ ਖੇਡ ਰਚਾਈ ਜਾਂਦਾ, ਆਪਾਂ ਉੱਦਾਂ ਉੱਦਾਂ ਚੱਲੀ ਜਾਂਦੇ ਹਾਂ ਜੀ।
ਤੇ ਹੁਣ ਇਸ ਵਿੱਚ ਪਾਰਟਿਸਿਪੇਟ ਕਰਨ ਵਾਸਤੇ ਜਾਂ ਖੁਦ ਆਪਣਾ ਨਾਮ ਜੇ ਬੰਦਾ ਨੋਮੀਨੇਟ ਕਰਨਾ ਚਾਹੇ, ਕੀ ਇਹਦਾ ਬੈਕਗ੍ਰਾਉਂਡ ਰਹਿੰਦਾ?
ਹੂੰ
ਮੈਨੂੰ ਨਹੀਂ ਲੱਗਦਾ ਕਿ ਸਡਨਲੀ ਕੋਈ ਕੱਲ੍ਹ ਨੂੰ ਉੱਠ ਕੇ ਕਹੇ ਮੈਂ ਪਾਵਰ ਸਲੈਪ ਬਣਨਾ, ਉਹ ਛੇ ਅੱਠ ਮਹੀਨੇ 'ਚ ਉਹ ਇਸ ਗੇਮ ਨੂੰ ਪਰਸਿਊ ਕਰ ਸਕਦਾ।
ਹੂੰ ਨਹੀਂ ਜੀ ਨਹੀਂ, ਜੇ ਕਿਸੇ ਨੇ ਜ਼ੀਰੋ ਤੋਂ ਸਟਾਰਟ ਕਰਨਾ ਤਾਂ ਚਾਰ ਪੰਜ ਸਾਲ ਘੱਟੋ ਘੱਟ ਲੱਗਣਗੇ, ਉਹ ਵੀ ਨੀਟ ਐਂਡ ਕਲੀਨ ਰਹਿ ਕੇ, ਨਾ ਤਾਂ ਕੋਈ ਸਟੀਰੋਇਡ, ਨਾ ਤਾਂ ਕੋਈ ਨਸ਼ਾ ਹੈ ਜਾਂ ਜਿਹਦੇ ਨਾਲ ਤੁਹਾਡੀ ਇੰਡੋਰੈਂਸ ਦੇ ਵਿੱਚ ਕੋਈ ਫਰਕ ਪਵੇ।
ਹੂੰ ਹੂੰ
ਸਭ ਕੁਝ ਇਹਨਾਂ ਸਭ ਚੀਜ਼ਾਂ ਨੂੰ ਇਗਨੋਰ ਕਰਕੇ ਫਿਰ ਹੀ ਇਹਦੇ ਵਿੱਚ ਆਇਆ ਜਾਊਗਾ। ਬਟ ਅਗਰ ਕੋਈ ਪੁਰਾਣਾ ਕੋਈ ਚਾਰ ਪੰਜ ਸਾਲ ਦਾ ਕਿਸੇ ਕੋਲ ਐਕਸਪੀਰੀਅੰਸ ਹੈਗਾ ਕਿਸੇ ਵੀ ਕੰਬੈਟ ਸਪੋਰਟਸ ਦਾ, ਹਾਂ ਅਸੀਂ ਉਹਦੀ ਮਦਦ ਜ਼ਰੂਰ ਕਰ ਸਕਦੇ ਹਾਂ ਇਹਦੇ ਵਿੱਚ ਲੈ ਕੇ ਜਾਣ ਲਈ। ਬਾਕੀ ਜਿੱਤ ਹਾਰ ਉਸ ਪਰਮਾਤਮਾ ਦੇ ਹੱਥ ਤੇ ਉਹਦੇ ਹੱਥ।
ਤੇ ਕਿਵੇਂ ਡਿਸਾਈਡ ਹੁੰਦਾ? ਕੋਈ weight categories ਹੁੰਦੀਆਂ? ਕਿਉਂਕਿ ਕਈ ਵਾਰ ਤਾਂ ਅਸੀਂ ਦੇਖਿਆ ਕਿ ਕੋਈ ਛੋਟੀ ਹਾਈਟ ਦੇ ਵੀ ਲੋਕ ਹੁੰਦੇ ਨੇ ਤੇ ਸਾਹਮਣੇ ਸੱਤ ਸਾਢੇ ਸੱਤ ਫੁੱਟ ਦਾ ਵੀ ਹੁੰਦਾ ਹੈ।
ਹੂੰ
ਕਿੱਦਾਂ ਡਿਸਾਈਡ ਹੁੰਦਾ ਕੌਣ ਕਿਹਦੇ ਨਾਲ ਫਾਈਟ ਕਰੂਗਾ?
ਇਹ weight categories ਹੈ। ਹੁਣ ਹਰੇਕ weight category ਦੇ ਵਿੱਚ ਜਿਵੇਂ ਜਿਹੜੀ ਹੈਵੀ weight ਔਰ ਸੁਪਰ ਹੈਵੀ weight ਹੈ, ਇਹ weight category ਦੇ ਵਿੱਚ weight difference ਬਹੁਤ ਜ਼ਿਆਦਾ, ਕਿਉਂਕਿ ਸੌ ਕਿੱਲੋ ਤੋਂ ਲੈ ਕੇ ਇੱਕ ਸੌ ਤੀਹ ਕਿੱਲੋ ਤੱਕ, ਮਤਲਬ ਕਿ ਤੀਹ ਕਿੱਲੋ weight ਦੇ ਵਿੱਚ ਕੋਈ ਵੀ ਸੌ ਕਿੱਲੋ ਤੋਂ ਲੈ ਕੇ ਇੱਕ ਸੌ ਤੀਹ ਕਿੱਲੋ ਤੱਕ ਦਾ ਕੋਈ ਵੀ ਹੈਵੀ weight ਵਿੱਚ ਖੇਡ ਸਕਦਾ।
ਠੀਕ ਹੈ, ਹੋ ਸਕਦਾ, ਹਾਂ,
ਉਹ ਤੋਂ ਬਾਅਦ ਸੁਪਰ ਹੈਵੀ weight ਹੈ, ਬਟ ਇਹ ਤੋਂ ਥੱਲੇ ਨੂੰ ਹਰੇਕ weight category ਦੇ ਵਿੱਚ ਦਸ ਕਿੱਲੋ ਦਾ ਫਰਕ ਹੈ, ਅਤੇ ਹਰੇਕ weight category ਦੇ weight category ਦੇ ਹਿਸਾਬ ਨਾਲ ਹੀ ਹੁੰਦਾ ਉਹਦੇ ਵਿੱਚ।
ਠੀਕ ਹੈ। ਤੁਸੀਂ ਫਿਰ ਕਿਹੜੀ 'ਚ ਖੇਡੇ ਸੀਗੇ?
ਮੈਂ ਹੈਵੀ weight ਦੇ ਵਿੱਚ ਖੇਡਿਆ ਸੀ। ਮੇਰਾ ਆਪਣਾ weight ਸੀਗਾ ਜਿਸ ਦਿਨ ਮੈਂ ਗਿਆ ਇੱਕ ਸੌ ਚਾਰ ਕਿੱਲੋ ਸੀ ਅਤੇ ਓਪੋਨੈਂਟ ਦਾ ਸੀਗਾ ਇੱਕ ਸੌ ਪੱਚੀ ਕਿੱਲੋ।
ਤੇ ਉਹ ਠੀਕ ਹੈ,
ਜਿਸ ਦਿਨ ਫਾਈਟ ਸੀਗੀ ਉਹਨਾਂ ਨੇ ਉਦੋਂ ਚੈੱਕ ਕੀਤਾ, ਮੇਰਾ ਸਤਾਨਵੇਂ ਕਿੱਲੋ ਰਹਿ ਗਿਆ।
ਓਕੇ,
ਤਾਂ ਉਹ ਕਹਿੰਦੇ ਤੂੰ ਡਾਈਟਿੰਗ ਕਿਉਂ ਕੀਤੀ? ਮੈਂ ਫਿਰ ਦੱਸਿਆ ਵੀ ਮੈਨੂੰ ਖਾਣਾ ਪੀਣਾ ਨਹੀਂ ਇੱਥੇ ਪਸੰਦ ਆਇਆ, ਕਿਉਂਕਿ ਆਪਾਂ ਨੂਣ ਮਿਰਚ ਮਸਾਲੇ ਜਦ ਤੱਕ ਨਹੀਂ ਪੈਂਦੇ, ਭਾਵੇਂ ਬੰਦਾ ਦੇ ਦੋ ਅਸੀਂ ਉਹ ਵੀ ਖਾ ਜਾਂਗੇ ਲਾ ਕੇ।
ਹਾਂ ਹਾਂ ਬਿਲਕੁਲ ਬਿਲਕੁਲ।
ਬਟ ਇਹ ਆ ਵੀ ਉਹ weight ਘੱਟ ਗਿਆ ਅਤੇ ਬਟ ਉਹਨਾਂ ਨੇ ਫਿਰ ਪੁੱਛਿਆ ਵੀ ਤੂੰ ਲੜਨਾ ਚਾਹੂੰਗਾ ਕਿ ਨਹੀਂ? ਮੈਂ ਯੈਸ ਕੀਤੀ ਅਤੇ ਅਠਾਈ ਕਿੱਲੋ weight ਦਾ ਫਰਕ ਪਿਆ ਸਾਡਾ, ਬਟ ਮੈਂ ਵਿਨ ਕੀਤਾ ਉਸ ਮੈਚ ਨੂੰ।
ਤੇ ਅਕਸਰ ਅਸੀਂ ਵੇਖਦੇ ਨਾ ਜਦੋਂ ਇੱਦਾਂ ਦੇ ਕੰਬੈਟ ਸਪੋਰਟਸ ਹੁੰਦੀਆਂ ਤਾਂ ਉਹ ਤੋਂ ਵੇ ਇਨ ਜਦੋਂ ਹੁੰਦਾ ਜਾਂ ਉਧਰੋਂ ਫੇਸ ਆਫ ਹੀ ਹੁੰਦਾ ਫਿਰ ਦੋਨੋਂ ਓਪੋਨੈਂਟਸ ਦਾ, ਉਹਦੇ ਵਿੱਚ ਵੀ ਕਈ ਵਾਰ ਬਹੁਤ ਕਹਾ ਸੁਣੀ ਹੋਈ ਹੈ।
ਹਾਂਜੀ ਹਾਂਜੀ
ਮੈਨੂੰ ਯਾਦ ਹੈ, ਮੈਂ ਜਿਹੜੀ ਸਭ ਤੋਂ ਮੈਮੋਰੇਬਲ ਮੇਰੀ ਹੈਗੀ ਉਹ ਖਬੀਬ ਤੇ ਨਰਮਾਗੋ ਦੀ, ਕੌਨਰ ਮੈਗਰੈਗਰ ਦੀ।
ਕੋਨਰ ਮੈਗਰੇਗਰ, ਕੋਨਰ ਮੈਗਰੇਗਰ ਦੀ।
ਤੇ ਮੈਨੂੰ ਉਹ ਮੈਮੋਰੇਬਲ ਤਾਂ ਕਿਉਂਕਿ ਉਸ ਤੋਂ ਬਾਅਦ ਵੀ ਬਹੁਤ ਕੁਝ ਹੋਇਆ।
ਹੂੰ
ਤੁਹਾਡੇ ਉਸ ਫੇਸ ਆਫ ਦੇ ਵਿੱਚ ਕੁਝ ਹੋਇਆ ਸੀ ਇਦਾਂ ਦਾ?
ਹਾਂਜੀ, ਪਹਿਲਾਂ ਫੇਸ ਆਫ ਤੋਂ ਪਹਿਲਾਂ ਇਹ ਹੋਇਆ ਸੀ ਕਿ ਮੈਂ ਆਪਾਂ ਪੰਜਾਬੀ ਹਾਂ, ਆਪਾਂ ਨੂੰ ਪਿਆਰ ਦੇ ਭੁੱਖੇ ਹਾਂ, ਅਤੇ ਮੇਰਾ ਸੁਭਾਅ ਇੱਦਾਂ ਦਾ ਵੀ ਚਾਹੇ ਮੇਰਾ ਦੁਸ਼ਮਣ ਵੀ ਹੋਵੇ ਹੈ ਨਾ, ਮੈਂ ਉਹਨੂੰ ਜਾ ਕੇ ਜ਼ਰੂਰ ਮਿਲਦਾ ਹੈ ਨਾ ਇੱਕ ਵਾਰ।
ਹੂੰ ਹੂੰ
ਅਤੇ ਅਸੀਂ ਮਿਲਣ ਗਏ, ਚਲੋ ਪਲੇਅਰ ਬੰਦੇ ਹੈ ਨਾ, ਮੈਂ ਕਿਹਾ ਆਪਸ ਦੇ ਵਿੱਚ ਮਿਲਦੇ ਹਾਂ। ਅਤੇ ਉਹਦਾ ਇੱਕ ਜਿਹੜਾ ਉਹਦੇ ਨਾਲ ਰਸ਼ੀਆ ਦਾ ਡੰਪਲਿਨ ਆਇਆ ਸੀ, ਜਿਹਨੂੰ ਦੇਖ ਕੇ ਅਸੀਂ ਮੋਟੀਵੇਟ ਹੋਏ ਸੀ ਕਿ ਅਸੀਂ ਵੀ ਪਾਵਰ ਸਲੈਬ ਦੇ ਵਿੱਚ ਖੇਡਣਾ, ਕਿਉਂਕਿ ਉਹ ਸੁਪਰ ਹੈਵੀ weight champion ਹੈ ਅਤੇ ਮੈਂ ਉਹਦਾ ਫੈਨ ਵੀ ਸੀਗਾ।
ਠੀਕ ਹੈ,
ਜਦੋਂ ਮੈਂ ਗਿਆ ਮਿਲਣ, ਪਰ ਉਹਨੇ ਇੰਗਲਿਸ਼ 'ਚ ਔਰ ਆਪਣੀ ਭਾਸ਼ਾ ਦੇ ਵਿੱਚ ਮੈਨੂੰ ਬਹੁਤ ਜਲੀਲ ਜਿਹਾ ਕੀਤਾ।
ਅੱਛਾ।
ਅਤੇ ਮੈਂ ਮੈਨੂੰ ਬਹੁਤ ਦੁੱਖ ਲੱਗਿਆ ਕਿ ਮੈਂ ਤਾਂ ਤੇਰਾ ਫੈਨ ਸੀ, ਤੈਨੂੰ ਮਿਲਣ ਆਇਆ ਸੀ ਹੈ ਨਾ, ਵੀ ਤੂੰ ਤਾਂ ਕਿਸੇ ਹੋਰ ਨਜ਼ਰੀਏ ਨਾਲ ਲੈ ਗਿਆ। ਫਿਰ ਪਰ ਮੈਂ ਉਹਨੂੰ ਕਹਿ ਕੇ ਆਇਆ ਵੀ ਕੱਲ੍ਹ ਨੂੰ ਦੇਖਾਂਗੇ।
ਹੂੰ
ਫਿਰ ਜਦੋਂ ਫੇਸ ਆਫ ਹੋਇਆ ਉਸੇ ਦਿਨ, ਫੇਸ ਆਫ ਦੇ ਟਾਈਮ ਫਿਰ ਮੈਂ ਉਹਨੂੰ ਜ਼ਰੂਰ ਕਿਹਾ, ਗਲੁਸਕਾ ਨੂੰ, ਅਟੋਨੀ ਗਲੁਸਕਾ ਸੀ ਉਹਦਾ ਨਾਮ, ਅਤੇ ਮੈਂ ਉਹਨੂੰ ਕਿਹਾ ਵੀ ਬ੍ਰਦਰ ਰੈਡੀ ਟੂ ਸਲੀਪ।
ਹੂੰ ਅੱਛਾ।
ਉਹ ਮੈਨੂੰ ਫਿਰ ਆਪਣੀ ਭਾਸ਼ਾ 'ਚ ਕੁਝ ਬੋਲਿਆ, ਮੈਨੂੰ ਤਾਂ ਸਮਝ ਨਹੀਂ ਆਇਆ ਕੀ ਬੋਲ ਗਿਆ ਉਹ ਰਸ਼ੀਅਨ ਦੇ ਵਿੱਚ।
ਠੀਕ ਹੈ।
ਅਤੇ ਉੱਥੇ ਉਹ ਤੋਂ ਬਾਅਦ ਵੀ ਇੱਕ ਵਾਰ ਮਾਹੌਲ ਇੱਦਾਂ ਬਣ ਗਿਆ ਸੀਗਾ ਵੀ ਹੋ ਸਕਦਾ ਸੀ ਵੀ ਇੱਥੇ ਅਸੀਂ ਲੜ ਪੈਂਦੇ, ਬਟ ਜਿਹੜਾ ਮੇਰਾ ਮੈਨੇਜਰ ਸੀਗਾ ਪੰਕਜ ਖੰਨਾ, ਉਹਨੇ ਉੱਥੇ ਮਾਹੌਲ ਸੰਭਾਲਿਆ ਅਤੇ ਬਾਕੀ ਜਿਹੜੀ ਰਹਿੰਦੀ ਕਸਰ ਸੀ ਆਪਾਂ ਫਿਰ ਉੱਥੇ ਰਿੰਗ 'ਚ ਕੱਢੀ।
ਅੱਛਾ।
ਉਹਨੇ ਫਾਉਲ ਵੀ ਮੇਰੇ ਜਾਣ ਕੇ ਹੀ ਮਾਰਿਆ ਸੀਗਾ।
ਆਊਟ ਆਫ ਮਤਲਬ ਗੁੱਸਾ ਕਿ ਮੈਨੂੰ ਥੱਪੜ ਜ਼ੋਰ ਕੇ ਪੈ ਗਿਆ ਤਾਂ ਕਰਕੇ?
ਜਿਵੇਂ ਉਹ ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ ਨਾ ਵੀ ਪਹਿਲੇ ਥੱਪੜ 'ਚ ਤੈਨੂੰ ਬੇਹੋਸ਼ ਕਰਨਾ, ਵੀ ਤੂੰ ਕਿੱਥੇ little guy, little Indian guy.
ਅੱਛਾ। Little Indian guy.
ਮੈਂ ਕਿਹਾ ਕੋਈ ਗੱਲ ਨਹੀਂ, ਦੱਸਾਂਗੇ, ਕੱਲ੍ਹ ਨੂੰ ਦੱਸਾਂਗੇ।
ਬਸ ਫਿਰ ਕੱਲ੍ਹ ਨੂੰ ਪਤਾ ਚੱਲ ਗਿਆ ਉਹਨਾਂ ਨੂੰ।
ਹਾਂ, ਉਹਨਾਂ ਨੂੰ ਫਿਰ ਪਤਾ ਲੱਗ ਗਿਆ।
ਨਹੀਂ, ਉਸ ਤੋਂ ਬਾਅਦ ਜਦੋਂ ਫਾਈਟ ਹੋ ਗਈ ਫਿਰ ਨਹੀਂ ਉਹਨੇ ਕਿਹਾ ਕਿ ਯਾਰ ਤੁਸੀਂ ਵਧੀਆ ਕਿ
ਮੇਰੇ ਵੱਲ ਨੂੰ ਦੇਖਿਆ ਵੀ ਨਹੀਂ, ਜਦੋਂ ਮੈਂ ਉਹਦੇ ਵੱਲ ਨੂੰ ਫਾਇਰ ਕਰੇ ਫਿਰ ਤਾਂ ਚੁੱਪ ਕਰਕੇ ਲੰਘ ਗਿਆ।
ਉਹੀ ਨਾ, ਫਿਰ ਜਿਹੜਾ ਪਿਆਰ ਨਾਲ ਆਵੇ ਉਹਨੂੰ ਪਿਆਰ ਨਾਲ ਪੰਜਾਬੀ ਮਿਲ ਵੀ ਲੈਂਦੇ ਨੇ ਫਿਰ ਕੋਈ
ਹਾਂ ਪਿਆ, ਜਿਵੇਂ ਕਹਿੰਦੇ ਘਰ ਆਏ ਨੂੰ ਘਰ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਦੇਖ ਪੱਕੀ, ਬਿਲਕੁਲ ਸਹੀ ਗੱਲ ਹੈ।
ਹਾਂਜੀ
ਤੇ ਹੁਣ ਮਤਲਬ ਕੀ ਤੁਹਾਨੂੰ ਬੈਕਗ੍ਰਾਉਂਡ ਤੁਹਾਡਾ ਮਤਲਬ ਕਿਵੇਂ ਦਾ ਰਿਹਾ? ਕਿਉਂਕਿ ਆਮ ਸ਼ੋਰ ਕਿ ਇਕੱਲਾ ਬੰਦਾ ਜੇ ਚਾਹੇ ਉਹ ਕੋਸ਼ਿਸ਼ ਕਰ ਸਕਦਾ, ਬਟ ਨਾਲ ਸਪੋਰਟ ਵੀ ਚਾਹੀਦੀ ਹੈ।
ਹਾਂਜੀ ਹਾਂਜੀ
ਤੁਹਾਡੇ ਘਰੋਂ ਚਮਕੌਰ ਸਾਹਿਬ ਤੋਂ ਕਿਹਦੀ ਸਪੋਰਟ ਰਹੀ ਹੈ ਜਿੱਥੇ ਤੁਸੀਂ ਜੌਬ ਕਰ ਰਹੇ ਹੋ? ਕੌਣ ਤੁਹਾਡੇ ਸਪੋਰਟਰ ਸਪੋਰਟਰ ਕੌਣ?
ਹਾਂਜੀ ਸਭ ਤੋਂ ਪਹਿਲਾਂ ਤਾਂ ਆਪਣੇ ਪਰਿਵਾਰ ਦੀ ਸਪੋਰਟ ਜ਼ਰੂਰੀ ਹੁੰਦੀ ਹੈ। ਬਚਪਨ ਤੋਂ ਹੀ ਸਾਡਾ ਪਰਿਵਾਰ ਦਾ ਮਾਹੌਲ ਸਪੋਰਟਸ ਦੇ ਨਾਲ ਰਿਲੇਟਡ ਸੀ। ਫਾਦਰ ਸਾਹਿਬ ਕਬੱਡੀ ਖੇਡੇ ਨੇ ਵਧੀਆ ਲੈਵਲ 'ਤੇ ਫਿੱਡੂ ਹੁਣਾਂ ਦੇ ਨਾਲ, ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਭਲਵਾਨੀ 'ਚ ਪਾਇਆ, ਮਾਹੌਲ ਉਹੀ ਸੀਗਾ।
ਹੂੰ
ਮਾਪੇ ਪਹਿਲਾਂ ਸਪੋਰਟ ਪਹਿਲਾਂ ਉਹਨਾਂ ਨੇ ਕੀਤੀ, ਫਿਰ ਬਾਅਦ 'ਚੋਂ ਵਿਆਹ ਹੋਇਆ, ਫਿਰ ਵਾਈਫ ਦੀ ਸਪੋਰਟ ਆਈ, ਬ੍ਰਦਰ ਸਿਸਟਰ ਸਾਰਿਆਂ ਦੀ ਸਪੋਰਟ। ਬਟ ਜਿਹੜੀ ਕਹਿੰਦੇ ਨਾ ਹੈਲਥ ਦੇ ਨਾਲ ਵੈਲਥ ਵੀ ਜ਼ਰੂਰੀ ਹੈ।
ਹੂੰ
ਮੈਂ ਕੁਸ਼ਤੀ ਕਰਦਾ ਸੀ ਜੀ, ਕੁਸ਼ਤੀ ਦੇ ਵਿੱਚ ਮੇਰੇ ਲਿਗਾਮੈਂਟ 'ਤੇ ਸੱਟ ਲੱਗ ਗਈ ਸੀ ਲੋਕਡਾਊਨ 'ਚ, ਫਿਰ ਮੈਂ ਗੇਮ ਵੀ ਛੱਡਤੀ ਸੀ।
ਠੀਕ ਹੈ।
ਬਟ ਉਸ ਤੋਂ ਬਾਅਦ ਅਗਰ ਮੈਨੂੰ ਕਿਸੇ ਨੇ ਦੁਬਾਰਾ ਬੂਸਟ ਕੀਤੀ ਹੈ ਮੇਰੀ ਐਨਰਜੀ ਕਿ ਤੂੰ ਨਹੀਂ ਗੇਮ ਨਹੀਂ ਛੱਡਣੀ, ਤਾਂ ਉਹ ਸਾਡੀ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਸੋਲਖੀਆਂ ਰੋਪੜ, ਉਹਨਾਂ ਦੀ ਸਾਰੀ ਮੈਨੇਜਮੈਂਟ, ਜਿਹਦੇ ਵਿੱਚ ਕਿ ਸਤਿਕਾਰਯੋਗ ਸੂਬਾ ਭੁਪਿੰਦਰ ਸਿੰਘ ਜੀ ਐਮ ਡੀ ਸਾਹਿਬ ਅਤੇ ਸਾਡੇ ਸਤਿਕਾਰਯੋਗ ਡਾਇਰੈਕਟਰ ਮੈਡਮ ਗੁਰਪ੍ਰੀਤ ਮਾਥੁਰ ਜੀ, ਜਿਨ੍ਹਾਂ ਦਾ ਫੇਸ ਅੱਸੀ ਪਰਸੈਂਟ ਮੇਰੇ ਮਾਤਾ ਮਾਤਾ ਜੀ ਨਾਲ ਵੀ ਮਿਲਦਾ, ਅਤੇ ਮੈਂ ਉਹਨਾਂ ਨੂੰ ਆਪਣੇ ਮਾਤਾ ਜੀ ਦੇ ਤਰੀਕੇ ਟਰੀਟ ਕਰਦਾ ਅਤੇ ਉਹ ਆਪਣੇ ਪੁੱਤ ਸਮਝਦੇ ਨੇ ਮੈਨੂੰ, ਅਤੇ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ। ਅਤੇ ਚਮਕੌਰ ਸਾਹਿਬ ਤੋਂ ਸਾਡੇ ਕਲਸੀ ਵੀਰ ਜੀ ਨੇ, ਅਮਰਜੀਤ ਸਿੰਘ ਕਲਸੀ, ਉਹ ਉਹਨਾਂ ਦਾ ਬਚਪਨ ਤੋਂ ਹੀ ਮੇਰੇ ਨਾਲ ਸਪੋਰਟ ਰਹੀ ਹੈ। ਹਰ ਜਗ੍ਹਾ 'ਤੇ ਜਿੱਥੇ ਵੀ ਮੈਨੂੰ ਕਦੇ ਜ਼ਰੂਰਤ ਪਈ ਉਹ ਖੜ੍ਹੇ ਨੇ। ਬਟ ਉਹੀ ਇਸ ਸਕੂਲ ਦੇ ਵਿੱਚ ਮੈਨੂੰ ਲੈ ਕੇ ਆਉਣ ਵਾਲੇ, ਉਹਨਾਂ ਨੇ ਮੈਨੂੰ ਇੱਥੇ ਮਿਲਾਇਆ ਅਤੇ ਸਭ ਤੋਂ ਵੱਧ ਗੁਰਪ੍ਰੀਤ ਮਾਥੁਰ ਜੀ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੈਨੂੰ ਇੱਥੇ ਜੋਬ ਦਿੱਤੀ ਅਤੇ ਉਸ ਤੋਂ ਬਾਅਦ ਮੇਰੀ ਐਨਰਜੀ ਬੂਸਟ ਕੀਤੀ, ਮੈਨੂੰ ਸਪੋਰਟ ਕੀਤੀ ਕਿ ਤੂੰ ਗੇਮ ਛੱਡਣੀ ਨਹੀਂ, ਤੂੰ ਗੇਮ ਕੰਟੀਨਿਊ ਕਰਨੀ ਆ। ਤਾਂ ਜਿਸ ਦਿਨ ਦਾ ਮੈਂ ਸਕੂਲ ਜੁਆਇਨ ਕੀਤਾ, ਉਸ ਤੋਂ ਬਾਅਦ ਮੈਂ ਦਸ ਇੰਟਰਨੈਸ਼ਨਲ ਟੂਰ ਉਸ ਤੋਂ ਬਾਅਦ ਲਗਾ ਚੁੱਕਿਆ ਜੀ।
ਤੇ ਹੁਣ ਫਿਰ ਕੀ ਅਗਲਾ ਕਦਮ ਕੀ ਹੈ? ਤੁਸੀਂ ਪਹਿਲੀ ਬਾਊਟ ਜਿੱਤ ਚੁੱਕੇ ਹੋ, ਹੁਣ ਉਸ ਤੋਂ ਅੱਗੇ ਕੀ ਪ੍ਰੈਪਰੇਸ਼ਨ ਕੀ ਰਹੇਗੀ?
ਹਾਂਜੀ।
ਕਿਉਂਕਿ ਇਹਦੇ ਵਾਸਤੇ ਜਿਹੜੀ ਸੱਟ ਲੱਗੀ ਹੈ, ਰਿਕਵਰੀ ਨੂੰ ਵੀ ਟਾਈਮ ਚਾਹੀਦਾ।
ਹਾਂਜੀ, ਡੇਢ ਤੋਂ ਦੋ ਮਹੀਨਾ ਰਿਕਵਰੀ ਨੂੰ ਲੱਗ ਜਾਣੇ ਆ।
ਹੂੰ
ਫਿਰ ਦੋ ਕੁ ਮਹੀਨੇ, ਮਤਲਬ ਕਿ ਫਰਵਰੀ ਦੀ ਅਠਾਈ ਤਰੀਕ ਨੂੰ ਹੈ ਜੀ ਮੇਰਾ ਲਾਸ ਵੇਗਸ ਦੇ ਵਿੱਚ ਅਗਲਾ ਮੈਚ।
ਠੀਕ ਹੈ,
ਇੱਕ ਅੱਗੇ ਦੋ ਮੈਚ ਲੜਨੇ ਨੇ ਹੋਰ। ਮੇਬੀ ਅਗਲੇ ਸਾਲ ਦੇ ਐਂਡ ਤੱਕ, ਇਹਨਾਂ ਦਿਨਾਂ ਤੱਕ ਹੀ ਤੁਸੀਂ ਇਸ ਮੋਢੇ ਦੇ ਉੱਤੇ ਹੈਵੀਵੇਟ ਦੀ ਚੈਂਪੀਅਨ ਦੀ ਟਾਈਟਲ ਦੇਖੋਗੇ।
ਟਾਈਟਲ ਦੇਖੋ। ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਪੱਕਾ।
ਤੇ <clears throat> ਇੱਕ ਨਾ ਪੰਜਾਬੀ ਹੋਣ ਦੇ ਨਾਤੇ ਇੱਕ ਖੁਸ਼ੀ ਵੀ ਹੁੰਦੀ ਹੈ ਕਿ ਸਾਡਾ ਸੂਬਾ ਬਹੁਤ ਛੋਟਾ ਹੈ ਇੰਡੀਆ ਦੇ ਵਿੱਚ ਬਾਕੀ ਸੂਬੇ ਦੇ ਕੰਪੈਰੀਟਿਵਲੀ, ਜੇ ਲੈਂਡ ਦੀ ਗੱਲ ਕਰੀਏ।
ਹਾਂਜੀ ਹਾਂਜੀ, ਲੈਂਡ।
ਬਟ ਜਦੋਂ ਇੱਕ ਪੰਜਾਬੀ ਕਲਾਕਾਰ ਜਾਂ ਪੰਜਾਬੀ ਆਰਟਿਸਟ ਜਾਂ ਹੁਣ ਪੰਜਾਬੀ ਫਾਈਟਰ ਇੱਕ ਗ੍ਰੈਂਡ ਸਟੇਜ ਤੇ ਜਾ ਕੇ ਨਾਮ ਰੋਸ਼ਨ ਕਰਦਾ ਤੇ ਬਾਕੀ ਪੰਜਾਬੀ ਵੀ ਖੁਸ਼ ਹੋ ਜਾਂਦੇ ਨੇ ਕਿ ਸਾਡਾ ਪੰਜਾਬ ਦਾ ਪੁੱਤ ਜਾਂ ਧੀ ਇੱਕ ਵੱਡੇ ਸਟੇਜ ਤੇ ਜਾ ਕੇ ਉਹਨੇ ਪਰਫਾਰਮ ਕੀਤਾ ਹੈ ਤੇ ਉਹ ਜਿੱਤ ਕੇ ਵਾਪਸ ਆਇਆ।
ਹੂੰ
ਕਿਵੇਂ ਮਹਿਸੂਸ ਕਰਦੇ ਹੋ ਜਦੋਂ ਇੱਦਾਂ ਦਾ ਤੁਹਾਨੂੰ ਪਿਆਰ ਮਿਲਦਾ?
ਹਾਂਜੀ
ਆਮ ਸ਼ੋਰ ਜਦੋਂ ਘਰੇ ਵੀ ਆਏ ਹੋਣੇ, ਘਰਦਿਆਂ ਦੇ ਵੀ ਅੱਖਾਂ ਭਰੀਆਂ ਵੀ ਹੋਣੀਆਂ, ਮੂੰਹ ਚਿਹਰੇ ਤੇ ਮੁਸਕਾਨ ਵੀ ਹੋਣੀ ਹੈ।
ਹਾਂਜੀ ਹਾਂਜੀ, ਅਨਐਕਸਪੈਕਟਡ ਸੀਗਾ ਸਾਰਾ ਕੁਝ। ਜਦੋਂ ਮੈਂ ਇੱਥੇ ਲੈਂਡ ਕੀਤਾ, ਉਸ ਤੋਂ ਪਹਿਲਾਂ ਮੇਰੇ ਕੋਲ ਇੰਟਰਨੈਟ ਨਹੀਂ ਸੀਗਾ। ਉੱਥੇ ਤੋਂ ਚੜ੍ਹਨ ਲੱਗਿਆ ਤਾਂ ਮੇਰਾ ਦੋ ਕੁ ਹਜ਼ਾਰ ਫੋਲੋਵਰ ਸੀਗਾ।
ਠੀਕ ਹੈ,
ਜਦੋਂ ਮੈਂ ਅੱਜ ਸਵੇਰੇ ਦੇਖ ਕੇ ਆਇਆ ਤਾਂ ਵੀਹ ਹਜ਼ਾਰ ਪਲੱਸ ਹੋਇਆ ਹੋਇਆ ਸੀ, ਬਾਈ ਹਜ਼ਾਰ ਸੀਗਾ।
ਠੀਕ ਹੈ, ਠੀਕ ਹੈ।
ਹਰ ਸੈਕਿੰਡ ਦੇ ਹਿਸਾਬ ਨਾਲ ਫੋਲੋਵਰ ਵੱਧ ਰਹੇ ਨੇ। ਜਿੰਨਾ ਪਿਆਰ ਪੰਜਾਬ ਔਰ ਭਾਰਤ ਦੇ ਰਿਹਾ, ਬਹੁਤ ਜ਼ਿਆਦਾ ਦੇ ਰਿਹਾ। ਅਤੇ ਉਹਦੇ ਨਾਲ ਨਾਲ ਜਿੰਨੀਆਂ ਵੀ ਆਪਣੇ ਕਹਿੰਦੇ ਨਾ ਵੀ ਸੈਲੀਬ੍ਰਿਟੀਜ਼ ਨੇ, ਜੈਜੀ ਬੀ, ਦਿਲਜੀਤ, ਹੋਰ ਵੀ ਕਈ ਜਿੰਨੇ ਵੀ ਸਿੰਗਰ ਨੇ ਹੈ ਨਾ, ਜਿਹੜੇ ਵੱਡੀਆਂ ਅੱਜ ਸੋਸ਼ਲ ਮੀਡੀਆ ਦੇ ਸਟਾਰ ਚਿਹਰੇ ਨੇ, ਮਿੰਟੂ ਗੁਰੂਸਰੀਆ, ਟਿਵਾਣਾ ਸਾਹਿਬ, ਇਹਨਾਂ ਸਭ ਨੇ, ਉੱਪਰੋਂ ਆਪਣੇ ਸਿਮਰਨਜੀਤ ਸਿੰਘ ਮਾਨ ਜੀ, ਆਪਣੇ ਰੋਪੜ ਤੋਂ ਦਿਨੇਸ਼ ਚੱਢਾ ਜੀ, ਲਗਭਗ ਸੈਲੀਬ੍ਰਿਟੀਜ਼ ਨੇ ਜਿਹੜਾ ਮੈਨੂੰ ਸਪੋਰਟ ਕੀਤਾ, ਉਹ ਅਨਐਕਸਪੈਕਟਡ ਸੀ।
ਹੂੰ ਹਾਂ ਹਾਂ
ਮੈਂ ਸੋਚਿਆ ਨਹੀਂ ਸੀਗਾ ਵੀ ਇਹ ਇਸ ਲੈਵਲ ਤੱਕ ਹੋ ਜਾਊਗਾ, ਕਿਉਂਕਿ ਮੈਨੂੰ ਵੀ ਨਹੀਂ, ਮੈਨੂੰ ਪਤਾ ਸੀ ਕਿ ਪਾਵਰ ਸਲੈਬ ਦੇ ਵਿੱਚ ਕੋਈ ਇੰਡੀਅਨ ਗਿਆ ਨਹੀਂ ਕਿਸੇ ਨੂੰ, ਕਿਉਂਕਿ ਕੰਬੈਟ ਸਪੋਰਟਸ ਨੇ ਕਿਸੇ ਨੇ ਵੀ ਸਾਡੀ ਨਿਊਜ਼ ਨਹੀਂ ਸੀ ਲਾਈ ਜਦ ਤੱਕ ਮੈਂ ਜਿੱਤ ਨਹੀਂ ਗਿਆ।
ਹੂੰ
ਸਿੱਧੀ ਯੂ ਐਫ ਸੀ ਵਾਲੇ ਨੇ ਲਾਈ ਹੈ। ਤਾਂ ਕਿਉਂ? ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਸੀਗਾ ਵੀ ਅਸੀਂ ਜਿੱਤ ਜਾਂਗੇ, ਕਿਉਂਕਿ ਇਹ ਗੇਮ ਇਹੋ ਜਿਹੀ ਹੈ, ਹੈ ਨਾ, ਕਿਉਂਕਿ ਉਹ ਉਹਨਾਂ ਦੇ ਡੀਲ ਡੋਲ ਸਾਰੇ ਸਾਡੇ ਨਾਲੋਂ ਤਕੜੇ ਨੇ ਉਹ ਸਾਰੇ, ਹੈ ਨਾ ਜੀ, ਜੈਨਰਿਕਸ ਸਾਡੇ ਨਾਲੋਂ ਤਕੜੇ ਨੇ ਉਹਨਾਂ ਦੇ, ਪਰ ਹੌਸਲਾ ਸਾਡੇ 'ਚ ਜ਼ਿਆਦਾ।
ਅੱਛਾ, ਤਕੜੇ ਹੁੰਦੇ ਨੇ।
ਤਾਂ ਜਦੋਂ ਜਿੱਤ ਗਿਆ ਤਾਂ ਸਾਰਾ ਕੁਛ ਐਵਰੀਥਿੰਗ ਤੁਹਾਨੂੰ ਪਤਾ ਹੀ ਹੈ ਵੀ ਫਿਰ ਅਨਐਕਸਪੈਕਟਡ ਹੋ ਰਿਹਾ, ਇੱਦਾਂ ਲੱਗ ਰਿਹਾ ਵੀ ਜਿਵੇਂ ਸੁਪਨਾ ਹੁੰਦਾ।
ਡੇਨਾ ਵਾਈਟ ਨੇ ਵੀ ਮੰਨ ਗਿਆ ਹੋਣਾ, ਡੇਨਾ ਵਾਈਟ ਵੀ, ਜਿਹੜੇ ਡੇਨਾ ਵਾਈਟ ਯੂ ਐਫ ਸੀ ਦੇ ਸੀ ਈ ਓ ਨੇ।
ਹਾਂਜੀ ਹਾਂਜੀ, ਡੈਨਾ ਵਾਈਟ ਮੇਰੇ ਸਾਹਮਣੇ ਬੈਠਾ ਸੀ, ਉਹਦੇ ਸਾਹਮਣੇ ਥਾਪੀਆਂ ਮਾਰੀਆਂ, ਭੰਗੜਾ ਵੀ ਉਹਦੇ ਸਾਹਮਣੇ ਪਾਇਆ ਅਤੇ ਉਹਦੇ ਬਾਅਦ ਉਹਨੂੰ ਲਵ you ਵੀ ਕਿਹਾ ਅਤੇ ਮੈਂ ਉਹਨੂੰ ਕਿਹਾ ਕਿ ਡ੍ਰੀਮ ਕਮਸ ਟਰੂ ਟੁਡੇ।
ਹਾਂ, ਅੱਛਾ,
ਤਾਂ ਉਹਨੇ ਮੈਨੂੰ ਪੁੱਛਿਆ ਜਦੇ ਕਿ "Tiger, where you from in India?" ਮੈਂ ਕਿਹਾ ਮੈਂ ਪੰਜਾਬ ਤੋਂ ਆਇਆ। ਕਹਿੰਦਾ ਵੀ "I'm surely come next year to India in January and you you will be host me.
ਠੀਕ ਹੈ। Okay.
ਤਾਂ ਉਹ ਉਹਨਾਂ ਨੂੰ ਹੋਸਟ ਮੈਂ ਹੀ ਕਰ ਰਿਹਾ ਤੇ ਯੂ ਐਫ ਸੀ ਲਈ ਔਰ ਪਾਵਰ ਸਲੈਪ ਲਈ ਉਹਨਾਂ ਨੂੰ ਉਹਨਾਂ ਨੇ ਮੈਨੂੰ ਚਿਹਰਾ ਚੁਣਿਆ ਜੀ। ਤਾਂ ਡੈਨਾ ਵਾਈਟ ਐਫ ਸੁਪਰ ਐਕਸਾਈਟਡ ਸੀ ਮੇਰੀ ਫਾਈਟ ਲਈ ਔਰ ਉਹਨੇ ਵੀ ਭੰਗੜਾ ਪਾਇਆ ਜੀ।
ਨਹੀਂ, ਫਿਰ ਅ, ਹੁਣ ਇਹਦੇ ਨਾਲ ਨਾ ਇੱਕ ਉਹ ਵੀ ਹੋਊਗਾ ਕਿ ਹੋਰ ਜਿਹੜੇ ਕੰਬੈਟ ਸਪੋਰਟਸ ਖੇਡਦੇ ਨੇ, ਕਿਉਂਕਿ ਅਸੀਂ ਕਹੀਏ ਪੰਜਾਬ 'ਚ ਕੁਸ਼ਤੀ ਬਹੁਤ ਹੁੰਦੀ ਹੈ, ਕਬੱਡੀ ਬਹੁਤ ਹੁੰਦੀ ਹੈ, ਐਮ ਐਮ ਏ ਉਸ ਲੈਵਲ ਤੱਕ ਹਾਲੇ ਨਹੀਂ, ਲੇਕਿਨ ਲੋਕ ਖੇਡਦੇ ਨੇ, ਉਹਨਾਂ ਲਈ ਵੀ ਫਿਰ ਇੱਕ ਮੌਕਾ ਹੈਗਾ ਕਿ ਸਪੋਜ਼ ਡੇਨਾ ਵਾਈਟ ਆ ਰਿਹਾ ਜਾਂ ਤੁਸੀਂ ਉੱਥੇ ਜਾ ਕੇ ਜਿੱਤੇ ਹੋ, ਇਸ ਸਪੋਰਟ ਵਿੱਚ ਵੀ ਆਪਣਾ ਕਰੀਅਰ ਬਣਾ ਸਕਦੇ ਨੇ।
ਹੂੰ ਬਿਲਕੁਲ ਜੀ, ਬਣਾ ਸਕਦੇ। ਇੱਕ ਸਭ ਤੋਂ ਮਹਿੰਗੀ ਸਪੋਰਟਸ ਆ, ਬਹੁਤ ਜ਼ਿਆਦਾ ਪੈਸਾ ਹੈ ਜੀ ਇਹਦੇ ਵਿੱਚ, ਆਪਾਂ ਸੋਚ ਵੀ ਨਹੀਂ ਸਕਦੇ ਜਿੰਨਾ ਪੈਸਾ ਹੈ ਨਾ ਜੀ। ਬਿਲਕੁਲ ਅਸੀਂ ਬਿਲਕੁਲ ਵੀ ਨਹੀਂ ਸੋਚ ਸਕਦੇ ਇੰਨਾ ਪੈਸਾ ਇਹਦੇ 'ਚ ਇੱਕ ਇੱਕ ਫਾਈਟ ਦਾ।
ਹੂੰ ਹੂੰ
ਤੇ ਜਿਹੜੇ ਆਈਫਾ ਅਵਾਰਡਸ ਆਪਾਂ ਨੂੰ ਮਿਲਦੇ ਨੇ ਫਿਲਮ ਸਿਟੀਆਂ ਨੂੰ, ਇਹ ਉੱਥੇ ਹੀ ਬੈਠੇ ਸੀਗੇ ਤੇ ਉਹਨਾਂ ਨੇ ਮੇਰੀ ਡੈਨਾ ਵਾਈਟ ਦੇ ਨਾਲ ਜਦੋਂ ਮੈਂ ਗੱਲ ਕਰ ਰਿਹਾ, ਉਹਨਾਂ ਨੇ ਮੇਰੀ ਫੋਟੋ ਖਿੱਚ ਕੇ ਉੱਥੇ ਲਿਖਿਆ ਵੀ Jujhar Singh rules U F C now, ਵੀ ਡੈਨਾ ਵਾਈਟ ਔਰ ਮੇਰੀ ਪਾਈ ਹੈ ਮੈਂ ਤੇ ਉਹ ਅਨਸਪੈਕਟ ਅਨਐਕਸਪੈਕਟਡ।
ਹਾਂ ਫਿਰ ਫਿਲਮ ਵਾਲਿਆਂ ਨੂੰ। ਅੱਛਾ। ਡੇਨਾ ਵਾਈਟ। ਹੂੰ ਹੂੰ
ਹੁਣ ਜਿਹੜੀਆਂ ਜਿੱਥੇ ਤੱਕ ਸੋਚਿਆ ਵੀ ਨਹੀਂ ਸੀ, ਉੱਥੇ ਤੱਕ ਗੱਲ ਪਹੁੰਚ ਚੁੱਕੀ ਹੈ।
ਪਹੁੰਚ ਹੋ ਗਈ ਬਿਲਕੁਲ, ਕਿਉਂਕਿ ਅ- ਅ- ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਰੂਰਲ ਏਰੀਆਜ਼ ਤੱਕ ਕਿਸੇ ਨੂੰ ਸ਼ਾਇਦ ਪਤਾ ਵੀ ਹੋਵੇ ਯੂ ਐਫ ਸੀ ਕੀ ਹੈ।
ਹਾਂ ਹਾਂਜੀ ਬਿਲਕੁਲ।
ਹੁਣ ਉੱਥੇ ਤੱਕ ਉਹਦੇ ਸੀ ਈ ਓ ਤੱਕ ਤੁਸੀਂ ਪਹੁੰਚੇ ਹੋ ਜਾਂ ਉਹ ਗੱਲਾਂ ਹੁੰਦੀਆਂ ਪਈਆਂ ਨੇ, ਹੋਰ ਲੋਕ ਫਿਰ ਸਪੋਰਟਸ ਵੱਲ ਆਉਣਗੇ।
ਹਾਂਜੀ ਬਿਲਕੁਲ ਆਉਣਗੇ ਜੀ। ਤੇ ਮੈਂ ਕਹਿੰਦਾ ਜੀ ਆਪਾਂ ਵਾਰੀਅਰ ਸਟੇਟ ਹੈ ਤੇ ਹਰ ਕਿਸੇ ਨੂੰ, ਖਾਸ ਕਰਕੇ ਕੁੜੀਆਂ ਨੂੰ ਮਾਰਸ਼ਲ ਆਰਟਸ ਸਿੱਖਣਾ ਚਾਹੀਦਾ, ਕਿਉਂਕਿ ਅਗਰ ਕੋਈ ਤੁਹਾਨੂੰ ਰੇਪ ਅਟੈਂਪਟ ਕਰਦਾ ਤਾਂ ਉਹ ਸੋਚੇ ਵੀ ਇਹ ਕੀ ਹੋ ਗਿਆ, ਕਿਉਂਕਿ ਤੁਸੀਂ ਇੱਕ ਯਾਦ ਹੋਣਾ ਦੋ ਕੁ ਸਾਲ ਪਹਿਲਾਂ ਜਾਂ ਸ਼ਾਇਦ ਪਿਛਲੇ ਸਾਲ ਇੱਕ ਕਲਕੱਤੇ ਦੇ ਵਿੱਚ ਇੱਕ ਡਾਕਟਰ ਦਾ ਰੇਪ ਹੋਇਆ ਸੀ ਕੁੜੀ ਦਾ।
ਹੂੰ ਹੂੰ ਕਲਕੱਤਾ ਬਿਲਕੁਲ।
ਉਹ ਬੰਦੇ ਹੀ ਜ਼ਿਆਦਾ ਸੀਗੇ, ਪੱਚੀ ਤੀਹ ਜਣੇ ਸੀ। ਉਹਨੇ ਤਿੰਨ ਬੰਦੇ ਫੱਟੜ ਕੀਤੇ, ਦੋ ਦੀ ਬਾਂਹ ਤੋੜੀ, ਇੱਕ ਦਾ ਮੋਢਾ ਕੱਢਤਾ, ਕਿਉਂਕਿ ਉਹ ਜੂ ਜੁਟਸੂ ਜਾਣਦੀ ਸੀ, ਗ੍ਰੈਪਲਿੰਗ ਕਰਨਾ ਜਾਣਦੀ ਸੀ, ਬਟ ਉਹ ਬੰਦੇ ਹੀ ਜ਼ਿਆਦਾ ਸੀਗੇ।
ਹੂੰ
ਅਗਰ ਉਹ ਇੱਕ ਦੋ ਜਣੇ ਹੁੰਦੇ, ਉਹਨਾਂ ਨੂੰ ਤਾਂ ਖਤਮ ਕਰਤਾ ਸੀ ਉਹਨੇ।
ਹੂੰ
ਉਹ ਮਾਰਸ਼ਲ ਆਰਟਸ ਕੁੜੀਆਂ ਨੂੰ ਸਭ ਤੋਂ ਜ਼ਿਆਦਾ ਸਿੱਖਣਾ ਚਾਹੀਦਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਕਹੂੰਗਾ ਕਿ ਜਿੰਨੀਆਂ ਵੀ ਕੁੜੀਆਂ ਨੇ ਉਹ ਮਾਰਸ਼ਲ ਆਰਟਸ ਦੇ ਵੱਲੋਂ ਜਲਦੀ ਤੋਂ ਜਲਦੀ ਆਉਣ ਤੇ ਮਾਰਸ਼ਲ ਆਰਟਸ ਨੂੰ ਸਿੱਖਣ, ਐਜ਼ ਅ ਚਾਹੇ ਸਪੋਰਟਸ ਨਾ ਸਿੱਖਣ ਕਿ ਤੁਸੀਂ ਖੇਡਣਾ ਕਿਸੇ ਨਾਲ ਜਾ ਕੇ, ਐਜ਼ ਆਪਣੇ ਲਈ ਸਿੱਖਣ ਕਿ ਜੇ ਅਸੀਂ ਕਿਤੇ ਬਾਹਰ ਕਿਤੇ ਇਕੱਲੇ ਵੀ ਜਾਂਦੇ ਹਾਂ, ਚਾਹੇ ਮੁੰਡਾ ਵੀ ਹੈ, ਚਾਹੇ ਜੇ ਤੁਸੀਂ ਅੱਜ ਲੁੱਟਾਂ ਖੋਹਾਂ ਕਿੰਨੀਆਂ ਹੁੰਦੀਆਂ ਨਾ, ਜੇ ਤੁਸੀਂ ਇਕੱਲੇ ਵੀ ਆ ਤਾਂ ਤੁਸੀਂ ਚੱਲਦੇ ਫਿਰਦੇ ਹਥਿਆਰ ਹੈ।
ਹੂੰ
ਹਥਿਆਰ ਖੋਇਆ ਜਾ ਸਕਦਾ ਪਰ ਤੁਹਾਡੀ ਟੈਕਨੀਕ ਨਹੀਂ ਖੋਈ ਜਾ ਸਕਦੀ।
ਬਿਲਕੁਲ ਬਿਲਕੁਲ। ਅਸੀਂ ਤਾਂ ਉਮੀਦ ਕਰਾਂਗੇ ਕਿ ਇੱਦਾਂ ਦੀ ਨੌਬਤ ਪੂਰੇ ਇੰਡੀਆ, ਪੂਰੀ ਦੁਨੀਆ 'ਚ ਕਦੇ ਕਿਤੇ ਨਾ ਆਵੇ, ਹਰ ਬੰਦੇ ਨੂੰ ਹਰ ਥਾਂ ਤੇ ਫ੍ਰੀ ਘੁੰਮਣ ਦੀ ਆਜ਼ਾਦੀ ਹੋਵੇ।
ਹਾਂਜੀ ਹਾਂਜੀ।
ਤੇ ਹੁਣ ਤੁਹਾਡਾ ਡ੍ਰੀਮ, ਤੁਸੀਂ ਕਿ ਅਗਲੇ ਸਾਲ ਤੁਸੀਂ ਲਾਸ ਵੇਗਸ ਖੇਡਣ ਜਾਣਾ, ਉਹ ਕਿਹਦੇ ਨਾਲ ਫਾਈਟ ਹੈ?
ਉਹ ਦੱਸਣਗੇ ਜੀ, ਉਹ ਡਿਸਾਈਡ ਕਰਨਗੇ। ਮੈਂ ਤਾਂ ਚੈਲੰਜ ਸਿੱਧਾ ਹੈਵੀਵੇਟ ਚੈਂਪੀਅਨ ਨੂੰ ਹੀ ਕੀਤਾ ਕਿ ਮੈਨੂੰ ਟਾਈਟਲ ਸ਼ਾਟ ਹੀ ਦੇ ਦਿਓ, ਲੇਕਿਨ ਉਹ ਪਹਿਲਾਂ ਦੋ ਫਾਈਟਾਂ ਹੋਰ ਕਰਾਉਣਗੇ।
ਅੱਛਾ। ਠੀਕ ਹੈ।
ਅਗਰ ਨੰਬਰ ਵਨ ਕੰਟੈਂਡਰ ਦੇ ਨਾਲ ਹੋ ਗਈ, ਕਿਉਂਕਿ ਨੰਬਰ ਵਨ ਕੰਟੈਂਡਰ ਨੇ ਜਿਹੜੀ ਮੇਰੀ ਇੱਕ ਸੋਲਾਂ ਸੋਲਾਂ ਮਿਲੀਅਨ ਪਲੱਸ ਵੀਡੀਓ ਚੱਲੀ ਹੈ ਮੇਰੀ ਇੱਕ, ਉਹਦੇ ਉੱਪਰ ਉਹਨੇ ਕਮੈਂਟ ਕੀਤਾ ਵੀ ਵੀ ਹੁਣ ਮੈਂ ਤੇਰੇ ਨਾਲ ਲੜੂੰਗਾ।
ਹੂੰ ਜਿਹੜਾ ਉਹਦਾ ਹੈਵੀ ਬਾਊਟ ਦਾ
ਨੰਬ ਹਾਂ, ਜਿਹੜਾ ਟਾਈਟਲ ਦੇ ਲਈ ਨੰਬਰ ਵਨ ਕੰਟੈਂਡਰ ਆ, ਵੀ ਜਿਹੜਾ ਫਾਈਟ ਵੀ ਉਹਦੇ ਕੋਲ ਸ਼ਾਟ ਉਹਨੂੰ ਮਿਲੂਗਾ ਮਿਲੂਗਾ ਹਨਾ, ਉਹਨੇ ਕੀਤਾ।
ਕੰਟੈਂਡਰ ਬਣਿਆ, ਹਾਂ, ਟਾਈਟਲ ਸ਼ਾਟ ਉਹਨੂੰ ਜਿਹਨੂੰ ਮਿਲਦਾ, ਹਾਂ,
ਅਗਰ ਉਹਦੇ ਨਾਲ ਹੁੰਦੀ ਹੈ, ਮੈਂ ਉਹਨੂੰ ਹਰਾਉਣਾ, ਤਾਂ ਮੇਰੇ ਤੀਸਰੀ ਫਾਈਟ ਹੀ ਮੇਰੀ ਟਾਈਟਲ ਫਾਈਟ ਹੋ ਜਾਊਗੀ।
ਫਿਰ ਆਟੋਮੈਟਿਕਲੀ ਟਾਈਟਲ ਫਾਈਟ ਹੋ ਜਾਏਗੀ।
ਹਾਂਜੀ ਹਾਂਜੀ ਚਾਂਸਸ ਇਹ ਆ ਵੀ ਤੀਜੇ ਨੰਬਰ ਵਾਲਾ, ਦੂਜੇ ਨੰਬਰ ਵਾਲਾ ਜਾਂ ਪਹਿਲੇ ਨੰਬਰ ਵਾਲਾ, ਇਹਨਾਂ ਚੋਂ ਤਿੰਨਾਂ ਚੋਂ ਕਿਸੇ ਨਾਲ ਹੋ ਸਕਦੀ ਆ।
ਫਿਰ ਤਿਆਰੀਆਂ ਹੁਣ?
ਤਿਆਰੀ ਪੂਰੀ ਹੈ ਜੀ।
ਤੇ ਹੁਣ ਮੈਂ ਅ, ਜੇ ਤੁਸੀਂ ਚਾਹੋ ਥੋੜਾ ਮੈਂ ਇਮੋਸ਼ਨਲ ਐਸਪੈਕਟ ਦਾ ਇੱਕ ਸਵਾਲ ਪੁੱਛਣਾ ਚਾਹਾਂਗਾ। ਜਦੋਂ ਤੁਸੀਂ ਘਰੇ ਆਏ, ਤੁਹਾਡੀ ਵਾਈਫ ਨੇ ਤੁਹਾਡੇ ਸੱਟਾਂ ਦੇਖੀਆਂ ਹੋਣੀਆਂ, ਆਮ ਸ਼ੋਰ ਖੁਸ਼ੀ ਵੀ ਹੋਣੀ ਹੈ, ਬਟ ਫਿਕਰ ਬਹੁਤ ਹੋਣੀ ਹੈ ਕਿ ਮੇਰੇ ਹਸਬੈਂਡ ਕਿਹੜੀ ਸਪੋਰਟ ਖੇਡਦੇ ਪਏ ਨੇ।
ਹਾਂਜੀ ਹਾਂਜੀ। ਨਹੀਂ ਜੀ, ਆਪਾਂ ਸਿੱਖ ਕੌਮ ਨਾਲ ਰਿਲੇਟਡ ਹੈ। ਸਾਡੀਆਂ ਧੀਆਂ ਭੈਣਾਂ ਨੂੰ ਗੁਰੂ ਸਾਹਿਬ ਨੇ ਬਹੁਤ ਵੱਡਾ ਮਾਣ ਬਖਸ਼ਿਆ, ਸਾਡੇ ਨਾਲੋਂ ਜ਼ਿਆਦਾ ਦਲੇਰ ਉਹ ਨੇ।
ਹੂੰ
ਜਦੋਂ ਘਰ ਆਇਆ ਤਾਂ ਉਹਨੇ ਕਿਹਾ, ਉਹ ਨਹੀਂ ਨਹੀਂ, ਕੁਛ ਨਹੀਂ ਹੈਗਾ ਜ਼ਿਆਦਾ, ਠੀਕ ਹੈ ਤੂੰ, ਹਾਂ ਫਿਰ ਕੀ ਹੋ ਗਿਆ, ਰੋਟੀ ਖਾਣੀ ਹੈ, ਕੋਈ ਨਹੀਂ, ਚਾਬਣੀ ਹੁੰਦੀ ਚੌਲ ਖਾ ਲੈ, ਹੈ ਨਾ, ਕੋਈ ਨਹੀਂ, ਠੀਕ ਹੋ ਜਾਣਾ।
ਅੱਛਾ, ਠੀਕ ਹੈ, ਠੀਕ ਠੀਕ ਹੈ,
ਇਹ ਇਹ ਇਹੋ ਜਿਹਾ ਮਾਹੌਲ ਸੀ, ਹਾਸੇ ਹੱਸਣ ਖੇਡਣ ਵਾਲਾ ਮਾਹੌਲ ਸੀ ਕਿ ਇਮੋਸ਼ਨਲ ਜ਼ਰੂਰ ਸੀ, ਅੰਦਰੋਂ ਤਾਂ ਇਮੋਸ਼ਨਲ ਸੀ, ਬਟ ਅਸੀਂ ਕਹਿੰਦੇ ਨਾ ਵੀ ਉਹ ਜਜ਼ਬਾਤ ਉਹ ਪਤਾ ਹਾਂ ਪਤਾ ਵੀ ਲੱਗਦਾ, ਬੋਡੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ।
ਬਿਲਕੁਲ। ਕੰਟਰੋਲ ਕਰਕੇ ਰੱਖਿਆ
ਪਰ ਹਾਂ, ਬਹੁਤ ਸਾਡੀਆਂ ਧੀਆਂ ਭੈਣਾਂ ਸਾਡੇ ਸਾਰੀਆਂ ਪੰਜਾਬ ਦੀਆਂ ਬਹੁਤ ਦਲੇਰ ਨੇ। ਤਾਂ ਮੈਨੂੰ ਨਹੀਂ ਲੱਗਦਾ ਪੰਜਾਬ ਦੀਆਂ ਮਾਵਾਂ ਕਦੇ ਆਪਣੇ ਪੁ- ਪੁੱਤਾਂ ਨੂੰ ਇਹ ਕਹਿੰਦੇ ਉਹ ਤੇਰੇ ਸੱਟ ਲੱਗ ਗਈ ਵੀ ਤੂੰ ਘਰੇ ਬੈਠ ਜਾ। ਨਹੀਂ, ਉਹ ਤਾਂ ਕਹਿੰਦੀਆਂ ਵੀ ਜਾ ਬਈ, ਬੰਦ ਬੰਦ ਕਟਾਇਆ ਜਾ ਕੇ।
ਤੂੰ ਕਰੇ ਠੀਕ ਹੈ।
ਹਾਂਜੀ
ਤੇ ਆਖਰੀ ਸਵਾਲ ਪੁੱਛਣਾ ਚਾਹਾਂਗਾ, ਹੁਣ ਤੁਹਾਡੀ ਨੈਕਸਟ ਫਾਈਟ ਹੋਣੀ ਹੈ, ਜਿਹੜਾ ਯੂਥ ਇਸ ਸਪੋਰਟ ਵੱਲ ਆਉਣਾ ਚਾਹੁੰਦਾ ਹੈ, ਅ, ਅਸੀਂ ਸਮਝਦੇ ਹਾਂ ਕਿ ਹਾਂ ਨਸ਼ਾ ਤਾਂ ਪੰਜਾਬ 'ਚ ਜੇ ਖਤਮ ਹੋ ਜਾਵੇ ਤੇ ਲੋਕ ਉਦਾਂ ਹੀ ਬਹੁਤ ਇਨਸਪਾਇਰ ਨੇ, ਉਹ ਚਾਹਣਗੇ ਕਿ ਅਸੀਂ ਕੋਈ ਨਾ ਕੋਈ ਸਪੋਰਟ ਖੇਡੀਏ।
ਹਾਂਜੀ ਹਾਂਜੀ। ਹੂੰ
ਬਟ ਹੁਣ ਕਿਵੇਂ ਕੋਈ ਬੰਦਾ ਅਗਰ ਉਹ ਸਕ੍ਰੈਚ ਤੋਂ ਸ਼ੁਰੂ ਕਰਨਾ ਚਾਹੁੰਦਾ, ਉਹਦੇ ਲਈ ਕੀ ਰੋਡ ਮੈਪ ਹੋਣਾ ਚਾਹੀਦਾ ਹੈ, ਕਿੱਦਾਂ ਉਹ ਸ਼ੁਰੂ ਕਰੇ, ਕੀ ਉਹਦੇ ਲਈ ਐਡੀ ਪਾਰਟਿਕੂਲਰ ਟ੍ਰੇਨਿੰਗ ਕੋਈ ਹੈਗੀ ਹੈ ਕਿ ਜਾਂ ਫਿਰ ਕੋਈ ਕੰਬੈਟ ਸਪੋਰਟ ਨਾਲ ਸ਼ੁਰੂ ਕਰ ਸਕਦਾ?
ਹਾਂਜੀ, ਕਿਸੇ ਵੀ ਕੰਬੈਟ ਸਪੋਰਟਸ ਦੇ ਨਾਲ ਸ਼ੁਰੂ ਕਰ ਸਕਦਾ ਜੇ ਅਗਰ ਉਹਦੇ ਕੋਲ ਚਾਰ ਪੰਜ ਸਾਲ ਦਾ ਐਕਸਪੀਰੀਅੰਸ ਹੈਗਾ। ਤੇ ਬਾਕੀ ਨਸ਼ਿਆਂ ਦੀ ਗੱਲ ਜਿੱਥੇ ਹੈ ਜੀ, ਨਸ਼ਿਆਂ ਦੇ ਨਾਲ ਇੱਕ ਸਾਡੀ, ਅਸੀਂ ਮੰਨਦੇ ਹਾਂ ਕਿ ਸਾਡੀ ਇੱਕ ਜਨਰੇਸ਼ਨ ਖਤਮ ਹੋ ਗਈ, ਲੇਕਿਨ ਜਿਹੜੀ ਹੁਣ ਅੱਗੇ ਆਉਣ ਵਾਲੀ ਪੀੜ੍ਹੀ ਹੈ, ਅਸੀਂ ਇਹਨੂੰ ਸਾਂਭੀਏ, ਕਿਉਂਕਿ ਉਹ ਜਿਹੜੀ ਪੀੜ੍ਹੀ ਹੈ ਜਿੰਮਾਂ ਦੇ ਵਿੱਚ ਹੈ, ਅਖਾੜਿਆਂ ਵਿੱਚ ਹੈ, ਕਬੱਡੀਆਂ ਦੇ ਵਿੱਚ ਹੈ, ਅਤੇ ਅੱਗੇ ਵਾਲੀ ਜਨਰੇਸ਼ਨ ਸਾਡੀ ਬਚ ਰਹੀ ਹੈ।
ਹੂੰ ਹੂੰ
ਪੰਜਾਬ ਨਸ਼ੇ ਤੋਂ ਬਹੁਤ ਦੂਰ ਹੋ ਰਿਹਾ। ਕਿ ਬਾਕੀ ਡਿਸਪਲਿਨ 'ਚ ਰਹੋ, ਸਾਰੇ ਪੰਜਾਬੀ ਨੂੰ ਇਹ ਬੇਨਤੀ ਹੈ। ਅਤੇ ਬਾਕੀ ਕਿਸੇ ਵੀ ਸਪੋਰਟਸ ਦੇ ਨਾਲ, ਕੰਬੈਕਟ ਸਪੋਰਟਸ ਦੇ ਨਾਲ ਰਿਲੇਟਡ ਬੰਦਾ ਇਸ ਨੂੰ ਖੇਡ ਸਕਦਾ।
ਬਸ ਅਸੀਂ ਉਮੀਦ ਕਰਾਂਗੇ ਕਿ ਅਗਲੀ ਵਾਰ ਜਦੋਂ ਤੁਸੀਂ ਲਾਸ ਵੇਗਸ ਦੀ ਆਪਣੀ ਫਾਈਟ ਜਿੱਤੋ ਤੇ ਡੇਨਾ ਵਾਈਟ ਵੱਲੋਂ ਵੀ ਪੂਰੀ ਤਿਆਰੀ ਹੋਵੇ, ਭੰਗੜਾ ਥੋੜਾ ਬਹੁਤ ਉਹ ਵੀ ਸਿੱਖ ਕੇ ਆਇਆ ਹੋਵੇ, ਤਾਂ ਕਿ ਤੁਹਾਡੇ ਨਾਲ ਹੀ ਉਸ ਸਟੇਜ ਤੇ ਆ ਕੇ ਭੰਗੜਾ ਪਾ ਸਕੇ,
ਹਾਂਜੀ ਹਾਂਜੀ ਹਾਂਜੀ, ਇਸ ਵਾਰ ਉਹਨੇ ਕੁਰਸੀ ਤੇ ਬੈਠੇ ਬੈਠੇ ਇੱਦਾਂ ਇੱਦਾਂ ਕੀਤਾ, ਅਸੀਂ ਸੋਚਦੇ ਹਾਂ ਵੀ ਅਗਲੀ ਵਾਰ ਉਹ ਉੱਪਰ ਸਟੇਜ ਤੇ ਆ ਕੇ ਲੈ ਕੇ ਆਵਾਂਗੇ।
ਸਟੇਜ ਤੇ ਆ ਕੇ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੁਝਾਰ ਬਾਈ ਤੁਹਾਡਾ।
ਹਾਂਜੀ, ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਇਹ ਉਹ ਤਗੜਾ ਹੱਥ ਜਿਹਨੇ ਰਸ਼ੀਆ ਦੇ ਫਾਈਟਰ ਨੂੰ ਸੋਚੀ ਪਾਤਾ।
ਹਾਂਜੀ।
ਤੇ ਇਹ ਸੀ ਸਾਡੇ ਨਾਲ ਚਮਕੌਰ ਸਾਹਿਬ ਦੇ ਜੁਝਾਰ ਸਿੰਘ ਜੀ, ਜਿਨ੍ਹਾਂ ਨੇ ਦੁਬਈ ਵਿੱਚ ਹੋਈ ਪਾਵਰ ਸਲੈਪ ਚੈਂਪੀਅਨਸ਼ਿਪ ਦੇ ਪਹਿਲੇ ਬਾਊਟ ਵਿੱਚ ਦਿਖਾ ਦਿੱਤਾ ਪੂਰੀ ਦੁਨੀਆ ਨੂੰ ਕਿ ਪੰਜਾਬੀ ਚਾਹੇ ਕਿਸੇ ਵੀ ਕਿੱਤੇ ਦੇ ਵਿੱਚ ਹੋਣ, ਜਦੋਂ ਠਾਣ ਲੈਣ ਫਿਰ ਚਾਹੇ ਅੱਗੇ ਕੋਈ ਵੀ ਕਿਉਂ ਨਾ ਹੋਵੇ, ਉਹਨਾਂ ਨੂੰ ਪਤਾ ਹੈ ਕਿ ਮੈਂ ਜਿੱਤਣਾ ਕਿਵੇਂ ਹੈ। ਅਸੀਂ ਉਮੀਦ ਕਰਾਂਗੇ ਕਿ ਇਹਨਾਂ ਦੀ ਕਹਾਣੀ ਦੇ ਨਾਲ ਹੋਰ ਦੇਖਣ ਵਾਲੇ ਇਨਸਪਾਇਰ ਹੋਣਗੇ।
ਖੇਡਾਂ ਕਰਨਗੇ, ਗਰਾਊਂਡ ਵਿੱਚ ਜਾਣਗੇ, ਵਰਜਿਸ਼ ਕਰਨਗੇ ਤੇ ਕੱਲ੍ਹ ਨੂੰ ਜੇ ਤੁਸੀਂ ਵੀ ਇੱਦਾਂ ਦੀ ਕੋਈ ਸਪੋਰਟ ਸ਼ੁਰੂ ਕਰਨੀ ਚਾਹੋ ਤਾਂ ਤੁਹਾਡੇ ਕੋਲ ਇੱਦਾਂ ਦਾ ਰਾਹ ਖੁੱਲਿਆ ਹੋਇਆ। ਮੈਨੂੰ ਹੁਣ ਰਿਸ਼ਭ ਚਾਵਲਾ ਨੂੰ ਦਿਓ ਇਜਾਜ਼ਤ, ਕੈਮਰਾ ਪਰਸਨ ਰਸ਼ਪਿੰਦਰ ਸਿੰਘ ਦੇ ਨਾਲ ਰੋਪੜ ਤੋਂ। ਧੰਨਵਾਦ। ਤਾਂ ਸਾਡੇ ਨਾਲ ਇਸ ਵੇਲੇ ਜੀਨੀਅਸ ਸਕੂਲ ਦੇ ਮੈਮ ਪ੍ਰਿੰਸੀਪਲ ਗੁਰਪ੍ਰੀਤ ਮਾਥੁਰ ਮੈਮ ਮੌਜੂਦ ਨੇ, ਜਿਨ੍ਹਾਂ ਦਾ ਜ਼ਿਕਰ ਜੁਝਾਰ ਸਿੰਘ ਜੀ ਕਰਦੇ ਥੱਕਦੇ ਨਹੀਂ ਪਏ ਸੀ। ਕਹਿੰਦੇ ਜਿਨ੍ਹਾਂ ਨੇ ਉਹਨਾਂ ਨੂੰ ਇਨਸਪਾਇਰ ਕੀਤਾ, ਉਹਨਾਂ ਦੀ ਲਾਈਫ ਚੇਂਜ ਹੋਈ ਹੈ ਜਿਸ ਥਾਂ ਤੋਂ, ਜਿਸ ਪਰਸਨ ਦੀ ਵਜ੍ਹਾ ਤੋਂ, ਉਹ ਗੁਰਪ੍ਰੀਤ ਮਾਥੁਰ ਮੈਮ ਨੇ। ਮੈਮ, ਕੀ ਕਹਿਣਾ ਚਾਹੋਗੇ, ਤੁਹਾਡੇ ਸਕੂਲ ਦੇ ਜੁਝਾਰ ਸਿੰਘ, ਉਹਨਾਂ ਨੇ ਦੁਬਈ ਵਿੱਚ ਜਾ ਕੇ ਦੱਸਿਆ ਕਿ ਕਿਵੇਂ ਪੰਜਾਬ ਦੇ ਲੋਕ ਜੇਕਰ ਕੁਝ ਠਾਣ ਲੈਣ ਉਹ ਕਰਕੇ ਹਟਦੇ ਨੇ, ਕਿੰਨਾ ਮਾਣ ਮਹਿਸੂਸ ਕਰ ਰਹੇ ਹੋ?
ਬਹੁਤ। I'm really feeling very, very proud, and uh, I think you know ਇੰਨੇ ਐਕੋਲੇਡਸ ਮਿਲੇ ਨੇ ਇਹਨਾਂ ਨੂੰ, ਮਤਲਬ I think he has made every one of us proud. Punjab ਨੂੰ ਬਹੁਤ ਮਾਣ ਮਹਿਸੂਸ ਹੋਇਆ ਹੈ, ਕਿਉਂਕਿ ਅੱਜ ਹਰ ਜਗ੍ਹਾ ਪੰਜਾਬੀ ਜਿਹੜੇ ਛਾਏ ਹੋਏ ਹੈ, ਚਾਹੇ ਉਹ ਪੰਜਾਬੀ ਖਾਣਾ ਹੈ, ਚਾਹੇ ਪੰਜਾਬੀ ਪਹਿਰਾਵਾ ਹੈ, ਲੋਕ ਅ, ਸੰਗੀਤ ਹੈ, ਕੁਝ ਵੀ ਹੈ। ਤੇ ਜੇ ਸਪੋਰਟਸ ਦੇ ਵਿੱਚ ਆਫਟਰ ਫਲਾਈਂਗ ਸਿੱਖ ਅਸੀਂ ਕਿਸੇ ਦਾ ਨਾਮ ਹੁਣ ਲਵਾਂਗੇ ਤਾਂ ਮਤਲਬ it will be a matter of immense proud.
ਤੇ ਸਾਡੇ ਨਾਲ ਜੁਝਾਰ ਸਿੰਘ ਜੀ ਦੇ ਖਾਸ ਦੋਸਤ ਵੱਡੇ ਭਰਾ ਕਲਸੀ ਜੀ ਮੌਜੂਦ ਨੇ। ਕਲਸੀ ਜੀ, ਕੀ ਵੇਖਦੇ ਹੋ ਕਿ ਛੋਟਾ ਭਰਾ ਚਾਹੇ ਸੱਟਾਂ ਲੱਗੀਆਂ ਨੇ, ਬਟ ਜ਼ੋਰ ਕੇ ਸੱਟ ਮੈਨੂੰ ਲੱਗਦਾ ਪੂਰੀ ਦੁਨੀਆ ਤੇ ਵੀ ਮਾਰੀ, ਇੱਕ ਦੱਸ ਦਿੱਤਾ ਕਿ ਇਹ ਖੇਡ ਪੰਜਾਬੀਆਂ ਲਈ ਹੀ ਬਣੀ ਹੈ।
ਬਿਲਕੁਲ ਜੀ, ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਣੀ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜੁਝਾਰ ਸਿੰਘ ਨਾਲ ਮੇਰਾ ਬਹੁਤ ਛੋਟੇ ਹੁੰਦਿਆਂ ਦਾ ਸਾਡਾ ਪਿਆਰ ਹੈ ਜੀ, ਅਤੇ ਬੜਾ ਕੁਛ ਸ਼ੁਰੂ ਤੋਂ ਹੀ ਗੇਮ ਕਰਦਾ ਆ ਰਿਹਾ, ਛੋਟਾ ਹੁੰਦਾ ਹੀ ਗੇਮ ਕਰਦਾ ਆ ਰਿਹਾ ਸਾਡੇ ਸਟੇਡੀਅਮ ਦੇ ਵਿੱਚ, ਅਤੇ ਕਾਫੀ ਮੱਲਾਂ ਇਹਨੇ ਪਹਿਲਾਂ ਵੀ ਮਾਰੀਆਂ, ਅਤੇ ਜਿਹੜੀ ਹੁਣ ਇਹਨੇ ਅੱਤ ਕਰਾਤੀ ਹੈ ਤਾਂ ਜਮੀ ਸਿਰੇ ਵਾਲੀ ਹੋ ਗਿਆ ਵੀ ਮੈਂ ਜਦ ਕੱਲ੍ਹ ਸਵੇਰੇ ਨਿਊਜ਼ ਚੈਨਲ ਦੇਖੇ ਇੰਡੀਆ ਦੇ ਅਤੇ ਕੁਛ ਬਾਹਰਲੇ, ਉਹਨਾਂ ਦੇ ਉੱਤੇ ਜਦ ਜੁਝਾਰ ਸਿੰਘ ਗੂੰਜਦਾ ਪਿਆ ਸੀ ਅਤੇ ਮੈਂ ਇਹਨੂੰ ਕਾਲ ਕੀਤੀ ਅਤੇ ਇਹਦਾ ਨੰਬਰ ਬੰਦ ਆ ਰਿਹਾ ਸੀ। ਅਤੇ ਜਦੋਂ ਕੱਲ੍ਹ ਚਮਕੌਰ ਸਾਹਿਬ ਆਏ ਅਤੇ ਫਿਰ ਇਹਨਾਂ ਨਾਲ ਗੱਲ ਹੋਈ ਅਤੇ ਫਿਰ ਅਸੀਂ ਦੋ ਮਿੰਟ ਲਈ ਮਿਲੇ ਵੀ, ਅਤੇ ਬੜੀ ਖੁਸ਼ੀ ਮਹਿਸੂਸ ਹੋਈ ਵੀ ਸਾਡਾ ਮਿੱਤਰ, ਸਾਡਾ ਦੋਸਤ ਅਤੇ ਸਾਡਾ ਭਾਈ ਵੀ ਅੱਜ ਉਹ ਸਟੇਜ 'ਤੇ ਪਹੁੰਚ ਗਿਆ ਜਿੱਥੇ ਅਸੀਂ ਕਦੇ ਸੁਪਨਾ ਲੈਂਦੇ ਹੁੰਦੇ ਸੀ ਵੀ ਸਾਡਾ ਵੀਰ ਉੱਥੇ ਜਾ ਕੇ ਪਹੁੰਚੇ। ਅਤੇ ਬਹੁਤ ਪੰਜਾਬੀ ਸਿੰਗਰਾਂ ਦੇ ਮੈਨੂੰ ਕਾਲਾਂ ਆਈਆਂ, ਜਿਹੜੇ ਬਹੁਤ ਪ੍ਰਸਿੱਧ ਸਿੰਗਰ ਨੇ, ਜਿਵੇਂ ਦਲਜੀਤ ਹੋ ਗਿਆ, ਹੋਰ ਆਪਣੇ ਨਾਮਵਰ ਸਿੰਗਰ ਹੈਗੇ ਜਿੰਨੇ ਵੀ, ਉਹਨਾਂ ਦੀ ਵੀ ਕਾਲਾਂ ਆਈਆਂ। ਉਹਨਾਂ ਨੇ ਆਪਣੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਵੀ ਕਹਿੰਦਾ ਵਾ ਇਹਨਾਂ ਲਈ ਵਧੀਆ ਇੱਕ ਸ਼ਬਦ ਜਿਹੜੇ ਚਾਰ ਲਿਖੇ ਨੇ ਪੰਜਾਬੀਆਂ ਲਈ, ਅਤੇ ਜਿੱਦਾਂ ਲਿਖਦੇ ਹੁੰਦੇ ਆ ਸਿੰਗਰ, ਉਹਦੇ ਹਿਸਾਬ ਨਾਲ ਵੀ ਜੁਝਾਰ ਸਿੰਘ ਅੱਜ ਸਾਡੇ ਪੰਜਾਬ ਦੇ ਸੂਬੇ ਦਾ ਜਿਹੜਾ ਨਾਂ ਅਤੇ ਸਾਡੇ ਇੰਡੀਆ ਦਾ ਜਿਹੜਾ ਨਾਂ ਇੱਕ ਰੋਸ਼ਨ ਕੀਤਾ। ਅਤੇ ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਅਤੇ ਨਾਲ ਦੀ ਨਾਲ ਸਕੂਲ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਅਸੀਂ ਪ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸਾਰੇ ਪੰਜਾਬ ਦੇ ਵਿੱਚ ਸਾਈਕਲ ਮਾਰਚ ਕੀਤਾ ਸੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਜੋ ਕਿ ਸਾਡੇ ਸਾਡੀ ਭਾਸ਼ਾ ਸਾਡਾ ਮਾਣ, ਉਹਦੇ ਕਹਿੰਦਾ ਵਾ ਚੇਅਰਮੈਨ ਬਣਾਏ ਸੀ ਅਸੀਂ ਸਰਜੀਤ ਪਾਤਰ ਸਾਹਿਬ, ਅਤੇ ਉਹਨਾਂ ਨੇ ਸਾਨੂੰ ਇੱਕ ਕਹਿੰਦਾ ਡਿਊਟੀ ਲਾਈ ਸੀ ਵੀ ਸਾਰੇ ਪੰਜਾਬ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਜਿਹੜਾ ਪ੍ਰਚਾਰ ਆ ਸਾਈਕਲ 'ਤੇ ਕੀਤਾ ਜਾਵੇ ਅਤੇ ਪਿੰਡ ਪਿੰਡ ਤੱਕ ਜਿਹੜੀ ਪੰਜਾਬੀ ਮਾਂ ਬੋਲੀ ਆ ਉਹ ਪਹੁੰਚਾਈ ਜਾਵੇ। ਉਹਦੇ ਵਿੱਚ ਪੱਚੀ ਦਿਨ ਜੁਝਾਰ ਸਿੰਘ ਨੇ ਲਗਾਤਾਰ ਸਾਡੇ ਨਾਲ ਸਾਈਕਲ ਚਲਾਇਆ। ਲਗਭਗ ਸਾਢੇ ਕੁ ਸਤਾਰਾਂ ਸੌ ਕਿਲੋਮੀਟਰ ਅਸੀਂ ਪੱਚੀ ਦਿਨਾਂ ਦੇ ਵਿੱਚ ਸਾਈਕਲ ਚਲਾਇਆ ਅਤੇ ਉਹ ਜਿਹੜੇ ਪੱਚੀ ਦਿਨ ਆ ਉਹ ਮੈਂ ਆਪਣੀ ਜ਼ਿੰਦਗੀ ਦੇ ਦਿਨ ਕਦੇ ਭੁੱਲ ਨਹੀਂ ਸਕਦਾ, ਵੀ ਮੈਨੂੰ ਇੱਦਾਂ ਲੱਗਦਾ ਵੀ ਅਸੀਂ ਸਵਰਗ ਦੇ ਵਿੱਚ ਉਹ ਦਿਨ ਕੱਟ ਕੇ ਆਏ ਹਾਂ ਪੱਚੀ ਦਿਨ, ਵੀ ਜਿੱਦਾਂ ਦਾ ਉਹ ਇੱਕ ਹੈਗਾ ਸੀ। ਪੰਜਾਬੀ ਮਾਂ ਬੋਲੀ ਨਾਲ ਇਹਨਾਂ ਦਾ ਪਿਆਰ ਸ਼ੁਰੂ ਤੋਂ ਹੀ ਹੈਗਾ ਅਤੇ ਉਸੇ ਸਾਈਕਲ ਮਾਰਚ ਦੇ ਵਿੱਚ ਮੈਡਮ ਨਾਲ ਮੁਲਾਕਾਤ ਹੁੰਦੀ ਹੈ ਅਤੇ ਇਹਨਾਂ ਨੇ ਇਹਨਾਂ 'ਤੇ ਫੇਥ ਕੀਤਾ, ਇਹਨਾਂ ਦੇ ਉੱਤੇ ਭਰੋਸਾ ਕੀਤਾ ਅਤੇ ਇਹਨਾਂ ਨੂੰ ਇੱਥੇ ਸਕੂਲ ਦੇ ਵਿੱਚ ਜੋਬ ਦਿੱਤੀ। ਅਤੇ ਮੈਂ ਮੈਡਮ ਜੀ ਦਾ ਵੀ ਬੜਾ ਧੰਨਵਾਦ ਕਰਦਾ ਵੀ ਇਹਨਾਂ ਨੇ ਇੱਕ ਕੋਹੀਨੂਰ ਹੀਰੇ ਨੂੰ ਬਹੁਤ ਦੇਰ ਪਹਿਲਾਂ ਹੀ ਪਛਾਣ ਲਿਆ ਸੀ।
ਜੀ ਮੈਮ ਮੈਮ ਜਿਵੇਂ ਕਲਸੀ ਜੀ ਕਹਿ ਰਹੇ ਨੇ ਕਿ ਇੱਕ ਥਾਂ ਤੇ, ਜਿਸ ਥਾਂ ਤੇ ਬੰਦਾ ਕੰਮ ਕਰ ਰਿਹਾ ਹੋਵੇ, ਉਹ ਐਟਮੋਸਫੇਅਰ ਵੀ ਉਨਾ ਹੀ ਜ਼ਰੂਰੀ ਹੁੰਦਾ ਹੈ, ਉਹਦੇ ਦਿਮਾਗ ਤੇ ਪ੍ਰੈਸ਼ਰ ਨਾ ਪਵੇ, ਉਹ ਮੋਟੀਵੇਟਿਡ ਰਹੇ। ਤੁਸੀਂ ਹੁਣ ਇੱਕ ਐਗਜ਼ਾਮਪਲ ਵੀ ਆਮ ਸ਼ੋਰ ਸੈੱਟ ਕਰ ਦਿੱਤੀ ਹੈ ਕਿ ਅਗਰ ਇੱਕ ਮੈਨੇਜਮੈਂਟ ਸਕੂਲ ਦੀ ਚਾਹੇ ਤਾਂ ਉਹ ਸਟੂਡੈਂਟਸ ਦੇ ਨਾਲ ਨਾਲ ਟੀਚਰਸ ਨੂੰ ਵੀ ਇਨਸਪਾਇਰ ਕਰਦੀ ਹੈ ਕਿ ਉਹ ਕਿਵੇਂ ਅੱਗੇ ਜਾ ਕੇ ਆਪਣੇ ਲਈ ਵੀ ਕੁਝ ਕਰ ਸਕਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਇਸ ਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਸਾਡੇ ਜਿਹੜੇ ਮੈਨੇਜਿੰਗ ਡਾਇਰੈਕਟਰ ਹੈ ਸੂਬਾ ਭੁਪਿੰਦਰ ਸਿੰਘ, ਉਹ ਆਪ ਵੀ ਬੈਡਮਿੰਟਨ ਦੇ ਬਹੁਤ ਤਕੜੇ ਪਲੇਅਰ ਨੇ ਔਰ ਇੱਕ ਦਿਨ ਮਿਸ ਨਹੀਂ ਕਰਦੇ ਆਪਣੀ ਪ੍ਰੈਕਟਿਸ ਕਰਨ ਨੂੰ। ਹੁਣ ਵੀ ਜਾਂਦੇ ਨੇ ਰੈਗੂਲਰਲੀ ਔਰ ਨੈਸ਼ਨਲ ਤੱਕ ਉਹਨਾਂ ਨੇ ਪਾਰਟੀਸਪੇਟ ਕੀਤਾ ਹੈ। ਔਰ ਉਹ ਚਾਹੁੰਦੇ ਕਿ ਬੱਚੇ ਜਿਹੜੇ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੀ ਕਰਨ। ਸਾਡਾ ਸਕੂਲ ਸਪੋਰਟਸ ਦੇ ਵਿੱਚ ਬੜੀਆਂ ਮੱਲਾਂ ਮਾਰਦਾ ਆ ਰਿਹਾ ਹੈ। ਹਜੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਬੱਚੇ ਫਿਲੀਪੀਨਸ ਗਏ ਸੀ ਰੋਇੰਗ ਦੇ ਵਿੱਚ, ਉਹਦੇ 'ਚ ਵੀ ਚੈਂਪੀਅਨ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਸੀ ਟਵੈਲਥ ਕਲਾਸ ਦੇ ਬੱਚਿਆਂ ਨੇ ਔਰ ਬ੍ਰੋਂਜ਼ ਮੈਡਲ ਲੈ ਕੇ ਆਏ ਸੀ। ਮਤਲਬ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ। ਫਿਰ ਬੱਚੇ ਮਾਰਸ਼ਲ ਆਰਟ ਦੇ ਵਿੱਚ ਵੀ ਗਏ ਸੀ, ਗੱਤਕੇ 'ਚ ਵੀ ਗਏ ਸੀ, ਇੰਟਰਨੈਸ਼ਨਲ ਗਏ ਨੇ। ਔਰ ਹੁਣ ਇਹ ਤਾਂ ਇੱਕ ਲਿਵਿੰਗ ਇੰਸਪੀਰੇਸ਼ਨ ਨੇ ਬੱਚਿਆਂ ਵਾਸਤੇ। ਔਰ ਸਭ ਤੋਂ ਅੱਛੀ ਗੱਲ ਇਹ ਹੈ ਕਿ ਅੱਜ ਦਾ ਜਿਹੜਾ ਯੂਥ ਹੈ ਨਾ, ਉਹਨੂੰ ਉਹਦੀ ਐਨਰਜੀ ਨੂੰ ਚੈਨਲਾਈਜ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹਨੂੰ ਰਾਈਟ ਡਾਇਰੈਕਸ਼ਨ ਦੇਣਾ, ਉਹਨਾਂ ਦੇ ਸਾਹਮਣੇ ਕੋਈ ਇੱਕ ਹੀਰੋ ਖੜਾ ਹੋਵੇ, ਹੈ ਨਾ। ਉਹ ਵਾਲੀ ਗੱਲ ਹੋ ਗਈ, ਇੱਕ ਟੀਚਰ ਹੈ ਔਰ ਹੀਰੋ ਵੀ ਹੈ, ਉੱਥੇ ਪਹੁੰਚਿਆ ਹੈ ਤੇ ਬੱਚਿਆਂ ਨੂੰ ਬਹੁਤ ਕੁਝ ਸਿਖਾ ਸਕਦੇ ਨੇ, ਸਮਝਾ ਸਕਦੇ ਨੇ। ਔਰ ਬਹੁਤ ਸਾਰੇ ਬੱਚੇ ਜਿਹੜੇ ਅੱਜ ਨਸ਼ੇ ਵੱਲੇ ਜਾ ਰਹੇ ਨੇ, ਉਹਨਾਂ ਦੀ ਜਦੋਂ ਉਹ ਦੇਖਣਗੇ ਕਿ ਵੀ ਵਾਕਈ ਉਹਨਾਂ ਨੂੰ ਪ੍ਰਸ਼ੰਸਾ ਮਿਲਦੀ ਹੈ, ਤੇ ਉਹ ਬੱਚੇ ਵੀ ਜ਼ਰੂਰ ਇਹਨਾਂ ਵੱਲੋਂ ਇੰਸਪਾਇਰ ਹੋ ਕੇ ਗੇਮ ਦੇ ਵਿੱਚ ਆਉਣਾ ਚਾਹਣਗੇ। ਆਲਰੇਡੀ ਸਾਡੇ ਬੱਚੇ ਮਾਰਸ਼ਲ ਆਰਟ ਦੇ ਵਿੱਚ ਬਹੁਤ ਅੱਛਾ ਕਰ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਬੱਚਾ ਵੀ ਇੱਕ ਇਹਨਾਂ ਦੇ ਨਾਲ ਗਿਆ ਸੀਗਾ,
ਜਾਪਾਨ ਗਏ ਸੀ ਇਸ਼ਮੀਤ ਸਿੰਘ।
ਜਾਪਾਨ ਗਏ ਸੀ, ਤੇ ਉਹ ਸਾਡਾ ਸਟੂਡੈਂਟ ਉੱਥੇ ਵੀ ਇਹ ਮੈਡਲ ਜਿੱਤ ਕੇ ਆਏ ਸੀ। ਤੇ ਬਹੁਤ ਵਧੀਆ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ। ਮੈਂ ਖੁਦ ਵੀ ਇੱਕ ਪਲੇਅਰ ਰਹੀ ਹਾਂ ਤੇ ਮੈਨੂੰ ਬੜਾ ਅੱਛਾ ਲੱਗਦਾ ਹੈ ਕਿ ਵੀ ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਲਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਉਹਨਾਂ ਨੂੰ ਅਸੀਂ ਕਹੀਏ ਕਿ ਉਹ ਪਾਰਟੀਸਪੇਟ ਕਰਨ, ਕਿਉਂਕਿ ਦੇਖੋ, ਜੇ ਸਰੀਰ ਤਕੜਾ ਹੋਏਗਾ ਤਦ ਹੀ ਦਿਮਾਗ ਤਕੜਾ ਹੋਏਗਾ।
ਹੈ ਨਾ? ਇਹ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਮੈਂਟਲ ਹੈਲਥ ਵਾਸਤੇ ਵੀ ਬਹੁਤ ਜ਼ਰੂਰੀ ਹੈ ਕਿ ਬੱਚੇ ਖੇਲਣ ਔਰ ਉਹਨਾਂ ਨੂੰ ਇਨਸਪਾਇਰ ਕਰਨ ਵਾਲੇ, ਗਾਈਡ ਕਰਨ ਵਾਲੇ ਟੀਚਰ ਸਾਹਿਬਾਨ ਹੋਣ। So I am feeling really very proud and I feel very happy that he has brought lot many laurels to the school, to Punjab state, to India. So you know this is a blessing. ਸ਼ੁਕਰ ਹੈ ਪਰਮਾਤਮਾ ਦਾ।
Thank you.